ਮੱਤੀ 15, ਇੱਥੇ ਅਸੀਂ ਦੇਖਦੇ ਹਾਂ ਫਿਰ ਹੁਣ ਕਈ ਫਰੀਸੀ ਤੇ ਸ਼ਾਸਤਰੀ ਯਿਸੂ ਕੋਲ ਆ ਕੇ ਉਹਨੂੰ ਕਹਿਣ ਲੱਗੇ, ਉਹ ਜਰੂਸਲਮ ਤੋਂ ਆਏ ਐਕਚੁਅਲੀ, ਤੇ ਉਹ ਯਿਸੂ ਨੂੰ ਕਹਿਣ ਲੱਗੇ ਕਿ ਤੇਰੇ ਜਿਹੜੇ ਚੇਲੇ ਆ ਉਹ ਜਿਹੜੇ ਬਜ਼ੁਰਗਾਂ ਦੇ ਰੀਤ ਕਿਉਂ ਤੋੜਦੇ ਆ? ਸੋ ਫਿਰ ਉਹ ਕਹਿੰਦੇ ਕਿਹੜਾ ਰੀਤ ਉਹ ਤੋੜ ਰਹੇ ਆ? ਉਹਨਾਂ ਨੂੰ ਯਿਸੂ ਨੂੰ ਪੁੱਛ ਰਹੇ ਆ ਵੀ ਉਹ ਹੱਥ ਨਹੀਂ ਧੋਂਦੇ ਜਦੋਂ ਰੋਟੀ ਖਾਣ ਤੋਂ ਪਹਿਲਾਂ ਹੱਥ ਨਹੀਂ ਧੋਂਦੇ। ਸੋ ਇਹ ਜਿਹੜਾ ਹੱਥ ਧੋਣਾ ਸਿਰਫ ਇੱਦਾਂ ਨਹੀਂ ਹੈਗਾ ਵੀ ਹੱਥ ਬਿਲਕੁਲ ਨਹੀਂ ਧੋਂਦੇ, ਉਹਨਾਂ ਦੀ ਰੀਤ ਬਣੀ ਹੋਈ ਸੀ ਕਿ ਹੱਥ ਕਿੱਥੋਂ ਤੱਕ ਧੋਣੇ ਆ, ਸ਼ਾਇਦ ਮੋਢਿਆਂ ਤੱਕ ਧੋਣੇ ਆ, ਜਾਂ ਕਾਫੀ ਲੰਬਾ ਚੱਕਰ ਸੀ ਹੱਥ ਧੋਣ ਦਾ ਖਾਣ ਤੋਂ ਪਹਿਲਾਂ। ਸੋ ਉਹਨਾਂ ਨੇ ਇੱਕ ਰੀਤ ਬਣਾਈ ਹੋਈ ਸੀ ਤੇ ਹੁਣ ਜਿਹੜੀ ਰੀਤ ਆ ਉਹ ਸਾਰਿਆਂ ਦੇ ਉੱਤੇ ਉਹ ਥੋਪਦੇ ਸੀ। ਤੇ ਹੁਣ ਯਿਸੂ ਨੂੰ ਪੁੱਛਦੇ ਆ ਕਿ ਤੇਰੇ ਚੇਲੇ ਉਹ ਰੀਤ ਅਨੁਸਾਰ ਕਿਉਂ ਨਹੀਂ ਚੱਲਦੇ? ਫਿਰ ਯਿਸੂ ਨੇ ਉਹਨਾਂ ਨੂੰ ਜਵਾਬ ਦਿੱਤਾ ਇੱਥੇ, ਕਹਿੰਦਾ ਤੁਸੀਂ ਵੀ ਆਪਣੀ ਰੀਤ ਨਾਲ ਪਰਮੇਸ਼ਰ ਦੇ ਹੁਕਮ ਨੂੰ ਕਿਉਂ ਤੋੜਦੇ ਹੋ? ਸੋ ਉਹਨਾਂ ਨੇ ਯਿਸੂ ਨੂੰ ਸਵਾਲ ਪੁੱਛਿਆ, ਯਿਸੂ ਨੇ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਆਪਣੀ ਰੀਤ ਨਾਲ, ਵੀ ਤੁਸੀਂ ਤੇ ਕਹਿੰਦੇ ਵੀ ਰੀਤ ਦੇ ਕਰਕੇ ਉਹਨਾਂ ਨੂੰ ਹੱਥ ਧੋਣੇ ਚਾਹੀਦੇ ਆ। ਯਿਸੂ ਕਹਿੰਦੇ ਤੁਹਾਡੀ ਰੀਤ ਜਿਹੜੀ ਆ ਉਹ ਤਾਂ ਪਰਮੇਸ਼ਰ ਦੇ ਹੁਕਮਾਂ ਨੂੰ ਤੋੜਦੀ ਆ, ਮਤਲਬ ਇਸ ਹੱਥ ਧੋਣ ਦੇ ਮਾਮਲੇ ਵਿੱਚ ਨਹੀਂ, ਪਰ ਉਹ ਸਮਝਾਉਣ ਲੱਗਾ। ਉਹ ਕਹਿੰਦੇ ਤੁਸੀਂ ਵੀ ਆਪਣੀ ਰੀਤ ਨਾਲ ਪਰਮੇਸ਼ਰ ਦੇ ਹੁਕਮ ਨੂੰ ਕਿਉਂ ਤੋੜਦੇ ਹੋ? ਕਿਉਂਕਿ ਪਰਮੇਸ਼ਰ ਨੇ ਕਿਹਾ ਹੈ, ਆਪਣੇ ਮਾਤਾ ਪਿਤਾ ਦਾ ਆਦਰ ਕਰ ਅਤੇ ਜਿਹੜਾ ਪਿਤਾ ਜਾਂ ਮਾਤਾ ਨੂੰ ਬੁਰਾ ਬੋਲੇ ਉਹ ਜਾਨੋਂ ਮਾਰਿਆ ਜਾਵੇ। ਸੋ ਇਹ ਰੱਬ ਦਾ ਅਸੂਲ ਸੀ ਮੂਸਾ ਦੇ ਕਾਨੂੰਨ ਵਿੱਚ, ਤੇ ਇਹ ਕਾਨੂੰਨ ਇਹ ਫਰੀਸੀ ਵੀ ਜਾਣਦੇ ਸੀ। ਹੁਣ ਯਿਸੂ ਇਹਨਾਂ ਨੂੰ ਮਿਸਾਲ ਦੇਣ ਲੱਗਾ ਵੀ ਤੁਸੀਂ ਤਾਂ ਰੀਤਾਂ ਨਾਲ ਇੰਨੇ ਜੁੜੇ ਹੋਏ ਆ, ਪਰ ਤੁਸੀਂ ਪਰਮੇਸ਼ਰ ਦੇ ਕਾਨੂੰਨ ਨੂੰ ਤਾਂ ਛੱਡਤਾ ਤੇ ਰੀਤਾਂ ਨੂੰ ਘੁੱਟ ਕੇ ਫੜਿਆ ਆ। ਸੋ ਉਹ ਕਹਿੰਦਾ ਪਰ ਤੁਸੀਂ ਕਹਿੰਦੇ ਹੋ ਜਿਹੜਾ ਆਪਣੇ ਪਿਤਾ ਜਾਂ ਮਾਤਾ ਨੂੰ ਕਹੇ ਕਿ ਜੋ ਕੁਝ ਤੁਹਾਨੂੰ ਮੇਰੇ ਤੋਂ ਮਿਲ ਸਕਦਾ ਆ ਉਹ ਪਰਮੇਸ਼ਰ ਨੂੰ ਅਰਪਣ ਹੈ ਅਤੇ ਉਸ ਨੂੰ ਆਪਣੇ ਮਾਤਾ ਪਿਤਾ ਦਾ ਆਦਰ ਕਰਨ ਦੀ ਲੋੜ ਨਹੀਂ ਹੈ। ਸੋ ਜਿਹੜੇ ਫਰੀਸੀ ਸੀ ਉਹਨਾਂ ਨੇ ਇਹ ਅਸੂਲ ਬਣਾਇਆ ਸੀ ਕਿ ਜੇ ਕੋਈ ਵਿਅਕਤੀ ਆਪਣੇ ਆਪ ਨੂੰ ਰੱਬ ਨੂੰ ਸੌਂਪਦਾ ਹੈ ਕਿ ਉਹਨੂੰ ਹੁਣ ਆਪਣੇ ਮਾਂ ਬਾਪ ਲਈ ਉਹ ਪੂਰੀ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਉਣੀ ਪੈਣੀ, ਜਿੱਥੇ ਕਿ ਪਰਮੇਸ਼ਰ ਦੇ ਕਾਨੂੰਨ ਵਿੱਚ ਲਿਖਿਆ ਸੀ ਕਿ ਉਹਨਾਂ ਨੂੰ ਨਿਭਾਉਣੀ ਪੈਣੀ ਹੈ ਤੇ ਉਹਨਾਂ ਨੂੰ ਆਪਣੇ ਮਾਤਾ ਪਿਤਾ ਦਾ ਆਦਰ ਕਰਨ ਦੀ ਲੋੜ ਆ ਸਦਾ, ਜਿੰਨਾ ਚਿਰ ਉਹ ਜੀਂਦੇ ਆ ਆਬਵੀਅਸਲੀ। ਸੋ ਹੁਣ ਇੱਥੇ ਯਿਸੂ ਉਹਨਾਂ ਨੂੰ ਮਿਸਾਲ ਦੇ ਰਿਹਾ ਹੈ ਕਿ ਤੁਸੀਂ ਤਾਂ ਮੇਰੇ ਕੋਲ ਆਏ ਆ ਇਹ ਇਸ ਕਹਿ ਲਓ ਝਗੜੇ ਦੇ ਨਾਲ ਕਿ ਮੇਰੇ ਚੇਲੇ ਆਪਣੇ ਹੱਥ ਮੋਢਿਆਂ ਤੱਕ ਕਿਉਂ ਨਹੀਂ ਧੋਂਦੇ, ਪਰ ਮੈਂ ਤੁਹਾਨੂੰ ਉਹ ਤੇ ਉਹ ਰੀਤ ਸੀਗੀ ਨਾ ਕਿ ਹੁਕਮ। ਮੈਂ ਤੁਹਾਨੂੰ ਕਹਿੰਦਾ ਹੈ ਕਿ ਤੁਸੀਂ ਜਿਹੜੀ ਰੀਤ ਬਣਾ, ਤੁਸੀਂ ਆਪਣੀਆਂ ਰੀਤਾਂ ਦੇ ਕਰਕੇ ਹੁਕਮਾਂ ਨੂੰ ਤੋੜੀ ਜਾਂਦੇ। ਕਹਿਣ ਦਾ ਮਤਲਬ ਇੱਕ ਤੁਸੀਂ ਕਿਹਾ ਹੈ ਵੀ ਇੱਕ ਬੱਚੇ ਨੂੰ ਜਿਹੜਾ ਆਪਣੇ ਆਪ ਨੂੰ ਰੱਬ ਨੂੰ ਸੌਂਪ ਦਿੰਦਾ ਆ ਕਿ ਉਹਨੂੰ ਹੁਣ ਆਪਣੇ ਮੰਮੀ ਡੈਡੀ ਦੀਆਂ ਪੂਰੀਆਂ ਜ਼ਿੰਮੇਵਾਰੀਆਂ ਨਹੀਂ ਨਿਭਾਉਣੀਆਂ ਪੈਣੀਆਂ, ਜਿੱਥੇ ਕਿ ਕਾਨੂੰਨ ਲਿਖਿਆ ਆ ਕਿ ਕਰਨੀਆਂ ਪੈਣੀਆਂ। ਸੋ ਯਿਸੂ ਦਿਖਾ ਰਿਹਾ ਸੀ ਕਿ ਉਹ ਕਿੰਨਾ ਉਲਟ ਸਮਝ ਰਹੇ ਆ।
ਸੋ ਫਿਰ ਉਹ ਛੇਵੀਂ ਆਇਤ ਅਤੇ ਉਸ ਨੂੰ ਸੱਤਵੀਂ ਆਇਤ 'ਚ ਕਹਿੰਦੇ, ਹੇ ਪਖੰਡੀਓ, ਯਸਾਯਾਹ ਨੇ ਤੁਹਾਡੇ ਵਿਖੇ ਠੀਕ ਹੀ ਭਵਿੱਖਬਾਣੀ ਕੀਤੀ ਹੈ। ਤੇ ਹੁਣ ਯਸਾਯਾਹ ਦੀ ਭਵਿੱਖਬਾਣੀ ਕੀ ਸੀ ਜਿਹੜੀ ਯਿਸੂ ਕਹਿੰਦਾ ਉਹ ਪੂਰੀ ਕਰ ਰਹੇ ਆ? ਇਹ ਲੋਕ ਬੁੱਲ੍ਹਾਂ ਨਾਲ ਮੇਰਾ ਆਦਰ ਕਰਦੇ ਆ, ਪਰ ਇਹਨਾਂ ਦਾ ਦਿਲ ਮੇਰੇ ਤੋਂ ਦੂਰ ਹੈ। ਇਹ ਵਿਅਰਥ ਮੇਰੀ ਉਪਾਸਨਾ ਕਰਦੇ ਹਨ। ਇਹ ਮਨੁੱਖਾਂ ਦੇ ਹੁਕਮਾਂ ਨੂੰ ਧਾਰਮਿਕ ਸਿੱਖਿਆ ਦੀ ਤਰ੍ਹਾਂ ਸਿਖਾਉਂਦੇ ਹਨ। ਸੋ ਇਹ ਸੀ, ਇਹ ਮਨੁੱਖਾਂ ਦੇ ਹੁਕਮਾਂ ਨੂੰ ਧਾਰਮਿਕ ਸਿੱਖਿਆ ਦੀ ਤਰ੍ਹਾਂ ਸਿਖਾਉਂਦੇ ਹਨ। ਸੋ ਯਿਸੂ ਇੱਥੇ ਮੰਨ ਰਿਹਾ ਵੀ ਜਿਹੜੇ ਇਹ ਧਾਰਮਿਕ ਆਗੂ, ਤੇ ਅੱਜ ਵੀ ਬਹੁਤ ਹਨ, ਜਿਹੜੇ ਮਨੁੱਖਾਂ ਦੀਆਂ ਸਿੱਖਿਆਵਾਂ ਨੂੰ ਇੱਕ ਤਰ੍ਹਾਂ ਦੇ ਧਾਰਮਿਕ ਸਿੱਖਿਆ ਦੀ ਤੌਰ ਤੇ ਪੇਸ਼ ਕਰਦੇ ਆ, ਜਿੱਥੇ ਕਿ ਉਹ ਕਈ ਵਾਰੀ ਨਹੀਂ ਹੁੰਦੀ ਧਾਰਮਿਕ ਸਿੱਖਿਆ ਸਹੀ, ਤੇ ਉਹ ਤੋਂ ਵੀ ਬੁਰੀ ਕਈ ਵਾਰੀ ਉਹ ਸੱਚੀ ਧਾਰਮਿਕ ਸਿੱਖਿਆ ਜੋ ਬਾਈਬਲ 'ਚ ਹੈ ਉਹਦੇ ਉਲਟ ਹੁੰਦੀ ਹੈ। ਤੇ ਈਸਾਈ ਵੀ ਇਸ ਤਰ੍ਹਾਂ ਕਈ ਵਾਰੀ ਕਰਦੇ ਆ, ਜਿਹੜੇ ਆਪਣੇ ਆਪ ਐਕਚੁਅਲੀ ਜਿਹੜੇ ਦਾਅਵਾ ਕਰਦੇ ਆ ਕਿ ਅਸੀਂ ਈਸਾਈ ਹਾਂ, ਉਹ ਵੀ ਇਸ ਤਰ੍ਹਾਂ ਕਰਦੇ ਆ। ਫਿਰ ਯਿਸੂ ਇਸ ਚੀਜ਼ ਬਾਰੇ ਉਹਨੇ ਭੁਲਾਇਆ ਨਹੀਂ, ਹੁਣ ਇਹਦੇ ਬਾਰੇ ਗੱਲ ਕਰਦਾ ਹੋਇਆ ਇੱਥੇ ਲਿਖਿਆ, ਫਿਰ ਉਸਨੇ ਲੋਕਾਂ ਨੂੰ ਕੋਲ ਬੁਲਾ ਕੇ ਉਹਨਾਂ ਨੂੰ ਕਿਹਾ, ਸੁਣੋ ਅਤੇ ਸਮਝੋ, ਜੋ ਮੂੰਹ ਵਿੱਚ ਜਾਂਦਾ ਆ ਉਹ ਮਨੁੱਖ ਨੂੰ ਭ੍ਰਿਸ਼ਟ ਨਹੀਂ ਕਰਦਾ। ਸੋ ਕਹਿੰਦਾ ਜੋ ਤੁਸੀਂ ਕਰਕੇ ਮੂਸਾ ਦੇ ਇਹ ਕਾਫੀ ਉਲਟ ਗੱਲ ਸੀ ਉਹਨਾਂ ਲਈ, ਕਰਕੇ ਉਹ ਸਾਰੀ ਤਾਂ ਉਹਨਾਂ ਨੇ ਆਪਣੀ ਉਮਰ ਸਾਰਾ ਉਹਨਾਂ ਦਾ ਇਤਿਹਾਸ ਇਹੀ ਸੀ ਕਿ ਕਿਹੜੀਆਂ ਚੀਜ਼ਾਂ ਖਾ ਸਕਦੇ ਸੀ, ਕਿਹੜੀਆਂ ਚੀਜ਼ਾਂ ਨਹੀਂ ਖਾ ਸਕਦੇ ਸੀ। ਹੁਣ ਯਿਸੂ ਉਸ ਚੀਜ਼ ਨੂੰ ਅਲੱਗ ਕਰ ਰਿਹਾ ਆ। ਉਹ ਕਹਿੰਦਾ ਜੋ ਮੂੰਹ ਵਿੱਚ ਜਾਂਦਾ ਆ ਉਹ ਮਨੁੱਖ ਨੂੰ ਭ੍ਰਿਸ਼ਟ ਨਹੀਂ ਕਰਦਾ, ਪਰ ਜੋ ਮੂੰਹੋਂ ਨਿਕਲਦਾ ਆ ਉਹ ਮਨੁੱਖ ਨੂੰ ਭ੍ਰਿਸ਼ਟ ਕਰਦਾ ਆ। ਸੋ ਕਿੱਦਾਂ ਹੋ ਸਕਦਾ ਜਿਹੜੀ ਅਸੀਂ ਚੀਜ਼ ਮੂੰਹ 'ਚ ਪਾਉਂਦੇ ਹਾਂ, ਲਾਈਕ ਕਿ ਅਸੀਂ ਇਹ ਐਕਚੁਅਲੀ ਮੈਨੂੰ ਹਜੇ ਪੂਰੀ ਤਰ੍ਹਾਂ ਅੰਡਰਸਟੈਂਡ ਨਹੀਂ ਹੈਗਾ, ਪਰ ਕੀ ਜਿਹੜੀ ਜੇ ਅਸੀਂ ਕੁਛ ਗਲਤ ਖਾਣਾ ਖਾ ਲਈਏ ਉਹ ਤੋਂ ਅਸੀਂ ਬਿਮਾਰ ਹੋ ਸਕਦੇ ਹਾਂ, ਰਾਈਟ? ਪਰ ਐਕਚੁਅਲੀ ਹੁਣ ਮੈਨੂੰ ਸਮਝ ਆਉਂਦੀ ਵੀ ਇੱਥੇ ਯਿਸੂ ਨਹੀਂ ਗੱਲ ਕਰ ਰਿਹਾ ਸੀ ਉਸ ਚੀਜ਼ ਬਾਰੇ ਜਿਹੜੀ ਵੀ ਖਾ ਕੇ ਬਿਮਾਰ ਹੋਣਾ, ਨਹੀਂ, ਉਹ ਉਹਨਾਂ ਖਾਣਿਆਂ ਬਾਰੇ ਗੱਲ ਕਰ ਰਿਹਾ ਸੀ ਜਿਹੜੇ ਉਹ ਖਾਂਦੇ ਹੁੰਦੇ ਸੀ ਉਸ ਟਾਈਮ ਤੇ, ਜਿਹਨਾਂ ਨਾਲ ਬੰਦਾ ਬਿਮਾਰ ਨਹੀਂ ਹੁੰਦਾ, ਪਰ ਉਹ ਮੰਨੇ ਜਾਂਦੇ ਸੀ ਵੀ ਗਲਤ ਆ ਖਾਣਾ। ਲਾਈਕ ਉਦਾਹਰਨ ਲਈ ਯਹੂਦੀ ਸੂਰ ਨੂੰ ਨਹੀਂ ਖਾ ਸਕਦੇ ਸੀ, ਜਾਂ ਕਈ ਤਰ੍ਹਾਂ ਦੇ ਜਾਨਵਰ ਜਾਂ ਕਈ ਤਰ੍ਹਾਂ ਦੀਆਂ ਚਿੜੀਆਂ, ਉਹ ਕਈ ਤਰ੍ਹਾਂ ਦੇ ਮੀਟ ਨਹੀਂ ਖਾਂਦੇ ਸੀ। ਸੋ ਯਿਸੂ ਉਹਨਾਂ ਨੂੰ ਕਹਿ ਰਿਹਾ ਕਿ ਜੋ ਤੁਸੀਂ ਮੂੰਹ ਵਿੱਚ ਪਾਉਂਦੇ ਆ ਉਹ ਨਹੀਂ ਤੁਹਾਨੂੰ ਭ੍ਰਿਸ਼ਟ ਬਣਾਉਂਦਾ, ਪਰ ਜੋ ਮੂੰਹ ਚੋਂ ਨਿਕਲਦਾ ਆ। ਕਿੰਨੀ ਉਲਟ ਚੀਜ਼ ਹੈ, ਪਰ ਸੈਂਸ ਵੀ ਬਣਦੀ ਹੈ। ਹੁਣ ਅਸੀਂ ਦੇਖਦੇ ਹਾਂ ਉਹ ਕੀ ਕਹਿੰਦਾ। ਕਹਿੰਦਾ ਤਦ ਚੇਲਿਆਂ ਨੇ ਕੋਲ ਆ ਕੇ ਉਹਨੂੰ ਪੁੱਛਿਆ, ਕੀ ਤੂੰ ਜਾਣਦਾ ਹੈ ਕਿ ਫਰੀਸੀਆਂ ਨੇ ਇਹ ਗੱਲ ਸੁਣ ਕੇ ਠੋਕਰ ਖਾਧੀ ਹੈ? ਉਸਨੇ ਮਤਲਬ ਫਰੀਸੀਆਂ ਨੂੰ ਤਾਂ ਹੁਣ ਇਹ ਤਾਂ ਬਹੁਤ ਜ਼ਰੂਰੀ ਸੀ ਉਹਨਾਂ ਲਈ ਵੀ ਕਿ ਜਿਹੜੇ ਮਨਾ ਕੀਤੇ ਹੋਏ ਮੀਟ ਸੀਗੇ, ਮਨਾ ਕੀਤੇ ਹੋਏ ਖਾਣੇ ਸੀਗੇ, ਵੀ ਸਾਰੇ ਲੋਕ ਉਹਨਾਂ ਮੁਤਾਬਕ ਚੱਲਣ। ਹੁਣ ਯੀਸੂ ਕਹਿ ਰਿਹਾ ਕਿ ਉਹ ਕੋਈ ਫਰਕ ਨਹੀਂ ਪੈਂਦਾ ਕਿ ਤੁਸੀਂ ਮੂੰਹ 'ਚ ਪਾਉਣਾ ਕੀ ਹੈ, ਮਤਲਬ ਕਿਸ ਤਰ੍ਹਾਂ ਦਾ ਮੀਟ ਖਾਂਦੇ ਆ, ਆਬਵੀਅਸਲੀ ਬਿਮਾਰੀ ਵਾਲਾ ਨਹੀਂ, ਪਰ ਜਿਹੜੇ ਨਹੀਂ ਬਿਮਾਰ ਸਾਨੂੰ ਕਰਦੇ, ਤੇ ਆਬਵੀਅਸਲੀ ਉਹਨਾਂ ਨੇ ਠੋਕਰ ਖਾਣੀ ਸੀ ਇਸ ਗੱਲ ਦੀ। ਫਿਰ ਯੀਸੂ ਨੇ ਕਿਹਾ, ਹਰੇਕ ਬੂਟਾ ਜਿਸ ਨੂੰ ਮੇਰੇ ਸਵਰਗੀ ਪਿਤਾ ਨੇ ਨਹੀਂ ਲਾਇਆ ਉਹ ਜੜ੍ਹੋਂ ਪੁੱਟਿਆ ਜਾਵੇਗਾ।
ਉਹਨਾਂ ਨੂੰ ਰਹਿਣ ਦਿਓ, ਉਹ ਅੰਨ੍ਹਿਆਂ ਦੇ ਅੰਨ੍ਹੇ ਆਗੂ ਹਨ ਅਤੇ ਜੇ ਅੰਨ੍ਹਾ ਅੰਨ੍ਹੇ ਦਾ ਆਗੂ ਹੋਵੇ ਤਾਂ ਦੋਵੇਂ ਟੋਏ ਵਿੱਚ ਡਿੱਗਣਗੇ। ਪਤਰਸ ਨੇ ਉਸ ਨੂੰ ਕਿਹਾ, ਇਹ ਦ੍ਰਿਸ਼ਟਾਂਤ ਸਾਨੂੰ ਸਮਝਾ। ਸੋ ਉਹ ਸਮਝਣਾ ਚਾਹੁੰਦੇ ਸੀ ਕਿ ਆਹ ਜਿਹੜੀ ਚੀਜ਼ ਤੂੰ ਕਹਿ ਕੇ ਹਟਿਆ, ਇਹਦਾ ਕੀ ਮਤਲਬ ਆ, ਕਰਕੇ ਉਹਨਾਂ ਨੂੰ ਵੀ ਕਾਫੀ ਹੈਰਾਨੀ ਲੱਗੀ ਹੋਣੀ ਆ। ਐਕਚੁਅਲੀ ਪਤਰਸ, ਅਸੀਂ ਬਾਅਦ 'ਚ ਜਾਣਦੇ ਹਾਂ ਕਿ ਇਸ ਘਟਨਾ ਤੋਂ ਕਈ ਸਾਲ ਬਾਅਦ ਪਤਰਸ ਨੂੰ ਵੀ ਇਹ ਗਲਤ ਲੱਗਿਆ ਸੀ ਕਿ ਗਲਤ ਮੀਟ ਖਾਣੇ। ਸਾਨੂੰ ਚੇਤਾ ਹੋਊਗਾ ਜਦੋਂ ਉਹ ਚਾਦਰ ਆਈ ਸੀ ਥੱਲੇ ਉਹਦੇ ਸੁਪਨੇ ਵਿੱਚ ਜਾਂ ਜਾਗਦੇ ਸੁਪਨੇ ਵਿੱਚ ਅਸੀਂ ਕਹਿ ਸਕਦੇ ਹਾਂ, ਤੇ ਉਹਦੇ ਵਿੱਚ ਤਰ੍ਹਾਂ ਤਰ੍ਹਾਂ ਦੀ ਖਾਣ ਵਾਲੀਆਂ ਚੀਜ਼ਾਂ ਸੀ ਜਿਹੜੀਆਂ ਯਹੂਦੀ ਨਹੀਂ ਸੀ ਖਾਂਦੇ, ਤੇ ਪਤਰਸ ਕਹਿੰਦਾ ਮੈਂ ਨਹੀਂ ਖਾਣਾ। ਸੋ ਇੱਥੇ ਲਿਖਿਆ ਪਤਰਸ ਨੇ ਉਹਨੂੰ ਕਿਹਾ ਕਿ ਇਹ ਦ੍ਰਿਸ਼ਟਾਂਤ ਸਾਨੂੰ ਸਮਝਾ। ਯਿਸੂ ਨੇ ਕਿਹਾ, ਕੀ ਤੁਸੀਂ ਹਜੇ ਵੀ ਬੇਸਮਝ ਹੋ? ਕੀ ਤੁਸੀਂ ਨਹੀਂ ਸਮਝਦੇ ਕਿ ਜੋ ਕੁਝ ਮੂੰਹ ਵਿੱਚ ਜਾਂਦਾ ਆ ਉਹ ਪੇਟ ਵਿੱਚ ਜਾਂਦਾ ਆ ਅਤੇ ਪਖਾਨੇ ਰਾਹੀਂ ਨਿਕਲ ਜਾਂਦਾ ਆ? ਪਰ ਜੋ ਮੂੰਹੋਂ ਨਿਕਲਦਾ ਆ ਉਹ ਦਿਲ ਵਿੱਚ ਆਉਂਦਾ ਹੈ, ਉਹ ਦਿਲ ਵਿੱਚੋਂ ਆਉਂਦਾ ਹੈ, ਸੌਰੀ, ਅਤੇ ਉਹੀ ਮਨੁੱਖ ਨੂੰ ਭ੍ਰਿਸ਼ਟ ਕਰਦਾ ਹੈ। ਕਿਉਂਕਿ ਬੁਰੇ ਵਿਚਾਰ ਸੀ, ਉਹ ਕਹਿੰਦਾ ਮੂੰਹੋਂ ਜਿਹੜੀਆਂ ਚੀਜ਼ਾਂ ਬੰਦੇ ਨੂੰ ਭ੍ਰਿਸ਼ਟ ਕਰਦੀਆਂ ਉਹ ਦਿਲ ਚੋਂ ਆਉਂਦੀਆਂ, ਕਿਉਂਕਿ ਦਿਲ ਵਿੱਚ ਉਹ ਚੀਜ਼ਾਂ ਸ਼ੁਰੂ ਹੁੰਦੀਆਂ। ਕਹਿੰਦਾ ਬੁਰੇ ਵਿਚਾਰ, ਹਤਿਆਵਾਂ, ਹਰਾਮਕਾਰੀਆਂ, ਵਿਭਚਾਰ, ਚੋਰੀਆਂ, ਝੂਠੀ ਗਵਾਹੀ ਅਤੇ ਨਿੰਦਾ ਦਿਲ ਵਿੱਚੋਂ ਹੀ ਨਿਕਲਦੇ ਹਨ। ਇਹੋ ਗੱਲਾਂ ਹਨ ਜੋ ਮਨੁੱਖ ਨੂੰ ਭ੍ਰਿਸ਼ਟ ਕਰਦੀਆਂ ਹਨ, ਪਰ ਅਣਧੋਤੇ ਹੱਥਾਂ ਨਾਲ ਭੋਜਨ ਖਾਣਾ ਮਨੁੱਖ ਨੂੰ ਭ੍ਰਿਸ਼ਟ ਨਹੀਂ ਕਰਦਾ। ਸੋ ਇੱਥੇ ਅਸੀਂ ਦੇਖ ਸਕਦੇ ਯਿਸੂ ਕਹਿੰਦਾ ਵੀ ਜਿਹੜੀਆਂ ਗਲਤ ਸੋਚਾਂ ਆ, ਜਿੱਦਾਂ ਕਤਲ ਆ ਜਾਂ ਕਤਲ ਠਾਣਨੇ, ਹਰਾਮਕਾਰੀਆਂ ਕਰਨੀਆਂ, ਉਹ ਸਾਰੀਆਂ ਦਿਲ ਵਿੱਚ ਪਹਿਲਾਂ ਸ਼ੁਰੂ ਹੁੰਦੀਆਂ, ਫਿਰ ਬੰਦਾ ਕਰਦਾ ਆ ਤੇ ਫਿਰ ਉਹ ਮੂੰਹ ਤੇ ਆਉਂਦੀਆਂ। ਸੋ ਕਿਉਂਕਿ ਉਹ ਦਿਲ ਵਿੱਚ ਹਨ, ਕਹਿੰਦੇ ਉਹ ਚੀਜ਼ਾਂ ਭ੍ਰਿਸ਼ਟ ਉਹਨਾਂ ਨੂੰ ਕਰਦੀਆਂ, ਉਸ ਬੰਦੇ ਨੂੰ, ਉਹ ਭ੍ਰਿਸ਼ਟ ਜਿਹੜੀਆਂ ਮੂੰਹ ਚੋਂ ਨਿਕਲਦੀਆਂ, ਕਿਉਂਕਿ ਉਹ ਨਿਕਲਦੀਆਂ ਚੀਜ਼ਾਂ ਦਿਲ ਦੀ ਹਾਲਾਤ ਨੂੰ ਦਰਸਾਉਂਦੀਆਂ ਆ। ਸੋ ਉਹਨਾਂ ਮੁਤਾਬਕ ਬੰਦਾ ਭ੍ਰਿਸ਼ਟ ਮੰਨਿਆ ਜਾ ਸਕਦਾ ਹੈ। ਫਿਰ ਯਿਸੂ ਉੱਥੋਂ ਨਿਕਲ ਕੇ ਸੂਰ ਅਤੇ ਸੈਦਾ ਦੇ ਇਲਾਕੇ ਵਿੱਚ ਗਿਆ ਅਤੇ ਵੇਖੋ ਇੱਕ ਕਨਾਨੀ ਔਰਤ ਉਸ ਇਲਾਕੇ ਵਿੱਚੋਂ ਆਈ ਅਤੇ ਪੁਕਾਰ ਕੇ ਕਹਿਣ ਲੱਗੀ, ਹੇ ਪ੍ਰਭੂ, ਦਾਊਦ ਦੇ ਪੁੱਤਰ, ਮੇਰੇ ਉੱਤੇ ਦਇਆ ਕਰ। ਸੋ ਹੁਣ ਯਾਦ ਰੱਖਣਾ, ਯਿਸੂ ਹਮੇਸ਼ਾ ਧਿਆਨ ਲਾਉਂਦਾ ਸੀ ਵੀ ਮੈਂ ਯਹੂਦੀਆਂ ਕੋਲ ਜਾਣਾ ਹੈ ਕਿ ਮੈਂ ਬਾਹਰਲੇ ਲੋਕਾਂ ਕੋਲ ਨਹੀਂ ਜਾਣਾ। ਹੁਣ ਇੱਕ ਕਨਾਨੀ ਔਰਤ ਯਿਸੂ ਕੋਲ ਆਉਂਦੀ, ਉਹਨੂੰ ਉਹਦੀ ਮਦਦ ਪੁੱਛਦੀ ਹੈ ਕਿ ਯਿਸੂ ਮਦਦ ਕਰੂਗਾ ਉਹਦੀ। ਉਹ ਫਿਰ ਕਹਿੰਦੀ, ਮੇਰੀ ਬੇਟੀ ਦੁਸ਼ਟ ਆਤਮਾ ਨਾਲ ਬੁਰੀ ਤਰ੍ਹਾਂ ਜਕੜੀ ਹੋਈ ਹੈ। ਪਰ ਉਸਨੇ ਉਹਨੂੰ ਕੋਈ ਉੱਤਰ ਨਾ ਦਿੱਤਾ। ਮਤਲਬ ਯਿਸੂ ਚੁੱਪ ਰਿਹਾ, ਉਹਨੇ ਉਹਨੂੰ ਕੋਈ ਉੱਤਰ ਨਹੀਂ ਦਿੱਤਾ।
ਸੋ ਤਦ ਉਸ ਦੇ ਚੇਲਿਆਂ ਨੇ ਕੋਲ ਆ ਕੇ ਉਸ ਨੂੰ ਬੇਨਤੀ ਕੀਤੀ, ਇਸ ਨੂੰ ਵਿਦਾ ਕਰ ਕਿਉਂਕਿ ਇਹ ਸਾਡੇ ਮਗਰ ਰੌਲਾ ਪਾਉਂਦੀ ਹੈ। ਮਤਲਬ ਉਹ ਹਟੀ ਨਹੀਂ। ਅਸੀਂ ਵੀ ਇੱਥੋਂ ਕੁਛ ਸਿੱਖਦੇ ਹਾਂ, ਜੇ ਸਾਨੂੰ ਜਵਾਬ ਪਰਮਾਤਮਾ ਤੋਂ ਨਾ ਮਿਲੇ, ਕੀ ਸਾਨੂੰ ਹਟਣਾ ਚਾਹੀਦਾ ਪੁੱਛਣ ਤੋਂ? ਇਹ ਔਰਤ ਹਟੀ ਨਹੀਂ, ਇਹ ਪੁੱਛਦੀ ਰਹੀ, ਇੱਥੋਂ ਤੱਕ ਕਿ ਯਿਸੂ ਦੇ ਚੇਲੇ ਵੀ ਉਹਨੂੰ ਕਹਿਣ ਲੱਗੇ ਵੀ ਇਹਨੂੰ ਹੁਕਮ ਦੇ ਕੇ ਚਲੀ ਜਾਵੇ, ਇਹ ਰੌਲਾ ਬਹੁਤ ਪਾਉਂਦੀ ਹੈ। ਪਰ ਉਸ ਨੇ ਕਿਹਾ, ਯਿਸੂ ਨੇ ਕਿਹਾ, I think ਉਸ ਔਰਤ ਨੂੰ ਜਾਂ ਚੇਲਿਆਂ ਨੂੰ ਮੇਬੀ, ਮੈਨੂੰ ਕੇਵਲ ਇਸਰਾਏਲ ਦੇ ਘਰਾਣੇ ਦੀਆਂ ਗੁਆਚੀਆਂ ਹੋਈਆਂ ਭੇਡਾਂ ਕੋਲ ਭੇਜਿਆ ਗਿਆ ਹੈ। ਉਹ ਕਹਿ ਰਿਹਾ ਵੀ ਮੈਂ ਕਨਾਨੀਆਂ ਦੀ ਮਦਦ ਕਰਨ ਲਈ ਨਹੀਂ ਆਇਆ, ਮੈਂ ਇਸਰਾਏਲ ਦੇ ਗੁਆਚੀਆਂ ਹੋਈਆਂ ਭੇਡਾਂ ਨੂੰ ਲੱਭਣ ਆਇਆ ਹਾਂ। ਪਰ ਉਹ ਆਈ ਅਤੇ ਉਸ ਨੇ ਮੱਥਾ ਟੇਕ ਕੇ ਕਹਿਣ ਲੱਗੀ, ਪ੍ਰਭੂ ਜੀ ਮੇਰੀ ਸਹਾਇਤਾ ਕਰ, ਵੀ ਮੇਰੀ ਮਦਦ ਕਰ। ਉਸ ਨੇ ਉੱਤਰ ਦਿੱਤਾ, ਬੱਚਿਆਂ ਦੀ ਰੋਟੀ ਲੈ ਕੇ ਕਤੂਰਿਆਂ ਨੂੰ ਪਾਉਣੀ ਠੀਕ ਨਹੀਂ। ਸੋ ਉਹ ਇੱਥੇ ਅਸੀਂ ਦੇਖ ਸਕਦੇ ਹਾਂ, ਲਾਈਕ ਐਕਚੁਅਲੀ ਇੰਗਲਿਸ਼ ਦੀ ਬਾਈਬਲ ਵਿੱਚ ਲਿਖਿਆ ਕੁੱਤਿਆਂ ਨੂੰ, ਇੱਥੇ ਛੋਟੇ ਜਿਹਦਾ ਬੇਬੀ ਕੁੱਤਿਆਂ ਬਾਰੇ ਗੱਲ ਕੀਤੀ, ਕਤੂਰਿਆਂ ਨੂੰ ਪਾਉਣੀ ਠੀਕ ਨਹੀਂ। ਉਹ ਕਹਿੰਦਾ ਕਿ ਜਿਹੜੇ ਇਸਰਾਏਲ ਕੌਮ ਆ ਉਹ ਬੱਚੇ ਆ, ਤੁਸੀਂ ਇਸਰਾਏਲ ਕੌਮ, ਤੂੰ ਇਸਰਾਏਲ ਕੌਮ ਦੀ ਨਹੀਂ ਹੈਗੀ, ਤੂੰ ਕਤੂਰਿਆਂ ਵਿੱਚੋਂ ਆ। ਮੈਂ ਜਿਹੜੇ ਬੱਚਿਆਂ ਦੀ ਰੋਟੀ ਆ, ਮਤਲਬ ਜਿਹੜੀ ਮਦਦ ਲਈ ਮੈਂ ਆਇਆ ਆ, ਉਹ ਰੋਟੀ ਦੇ ਮੁਤਾਬਕ ਉਹਦੀ ਤੁਲਨਾ ਕਰ ਰਿਹਾ ਸੀ। ਉਹ ਕਹਿੰਦਾ ਉਹ ਬੱਚਿਆਂ ਦੀ ਆ, ਕਤੂਰਿਆਂ ਨੂੰ ਨਹੀਂ ਦੇਈਦੀ ਬੱਚਿਆਂ ਦੀ ਰੋਟੀ। ਮਤਲਬ ਅਸੀਂ ਕਨਾਨੀਆਂ ਨੂੰ ਇਸਰਾਏਲ ਦੇ ਜਿਹੜੇ ਚਮਤਕਾਰ ਮੈਂ ਕਰ ਰਿਹਾ, ਉਹਨਾਂ ਨੂੰ ਜਿਹੜੇ ਫਾਇਦੇ ਮਿਲ ਰਹੇ ਆ ਮੇਰੀ ਸੇਵਾ ਕਰਕੇ, ਉਹ ਤੁਹਾਨੂੰ ਨਹੀਂ ਮਿਲਣੇ ਚਾਹੀਦੇ, ਉਹ ਸਿਰਫ ਉਹਨਾਂ ਦੇ ਆ। ਪਰ ਦੇਖੋ ਇਸ ਔਰਤ ਦੀ ਨਿਹਚਾ। ਪਰ ਉਹ ਆਈ ਅਤੇ ਉਸਨੇ ਮੱਥਾ ਟੇਕ ਕੇ ਕਹਿਣ ਲੱਗੀ ਵੀ ਮੇਰੀ ਸਹਾਇਤਾ ਕਰ। ਉਸਨੇ ਉਹਨੂੰ ਕਿਹਾ ਹਾਂਜੀ ਵੀ ਕਿ ਬੱਚਿਆਂ, ਅਸੀਂ ਪੜ੍ਹ ਲਿਆ ਸੀ ਇਹ, ਬੱਚਿਆਂ ਦੀ ਰੋਟੀ ਲੈ ਕੇ ਕਤੂਰਿਆਂ ਨੂੰ ਪਾਉਣੀ ਨਹੀਂ ਠੀਕ ਹੈ। ਉਹ ਬੋਲੀ, ਹਾਂ ਪ੍ਰਭੂ, ਪਰ ਕਤੂਰੇ ਵੀ ਤਾਂ ਆਪਣੇ ਮਾਲਕਾਂ ਦੀ ਮੇਜ਼ ਤੋਂ ਡਿੱਗਿਆ ਹੋਇਆ ਚੂਰ ਪੂਰ ਖਾਂਦੇ ਹਨ। ਉਹਨੇ ਜਿਹੜੀ ਗੱਲ ਯਿਸੂ ਦੀ ਗੱਲ ਦੀ ਕੀ ਉਹਦਾ ਜਵਾਬ, ਉਹ ਚੁੱਪ ਵੀ ਹੋ ਸਕਦੀ ਸੀ, ਚਲੀ ਵੀ ਜਾ ਸਕਦੀ ਸੀ ਵੀ ਇਹਨੇ ਤਾਂ ਮੈਨੂੰ ਕਤੂਰਾ ਸੱਦਿਆ ਵੀ ਮੈਂ ਇਹ ਸਾਡੀ ਪਰਵਾਹ ਨਹੀਂ ਕਰਦਾ, ਉਹ ਠੋਕਰ ਵੀ ਖਾ ਸਕਦੀ ਸੀ। ਪਰ ਦੇਖੋ ਉਹਨੇ ਆਪਣੇ ਆਪ ਨੂੰ ਉਹ ਕਿੰਨੀ ਨਿਮਰ ਸੀ। ਇਸ ਦੀ ਬਜਾਏ ਕਿ ਗੁੱਸਾ ਕਰਨ ਦੀ ਬਜਾਏ ਉਹਨੇ ਇਹ ਕਿਹਾ ਇਹ ਵੀ ਯਿਸੂ ਤੂੰ ਕਹਿੰਦਾ ਵੀ ਬੱਚਿਆਂ ਦੀ ਰੋਟੀ, ਚਲੋ ਬੱਚਿਆਂ ਦੀ ਰੋਟੀ ਤਾਂ ਬੱਚਿਆਂ ਦੀ ਹੁੰਦੀ ਹੈ, ਪਰ ਜਿਹੜੇ ਬੱਚਿਆਂ ਦੇ ਰੋਟੀ ਦੇ ਜਿਹੜੇ ਟੁਕੜੇ ਡਿੱਗਦੇ ਆ ਉਹ ਤਾਂ ਕਤੂਰੇ ਖਾਂਦੇ ਆ। ਕਿੰਨੀ ਨਿਹਚਾ। ਉਹ ਕਹਿੰਦੇ, ਉਹ ਬੋਲੀ, ਹਾਂ ਪ੍ਰਭੂ, ਪਰ ਕਤੂਰੇ ਵੀ ਤਾਂ ਆਪਣੇ ਮਾਲਕਾਂ ਦੇ ਮੇਜ਼ ਤੋਂ ਡਿੱਗਿਆ ਹੋਇਆ ਚੂਰ-ਪੂਰ ਖਾਂਦੇ ਹਨ। ਯਿਸੂ ਨੇ ਉਸ ਨੂੰ ਉੱਤਰ ਦਿੱਤਾ, ਹੇ ਔਰਤ, ਤੇਰਾ ਵਿਸ਼ਵਾਸ ਵੱਡਾ ਆ, ਜਿਸ ਤਰ੍ਹਾਂ ਤੂੰ ਚਾਹੁੰਦੀ ਹੈ ਤੇਰੇ ਲਈ ਉਸੇ ਤਰ੍ਹਾਂ ਹੋਵੇ। ਦੁਬਾਰਾ ਅਸੀਂ ਕੀ ਦੇਖਦੇ ਹਾਂ? ਵਿਸ਼ਵਾਸ ਦੇ ਉੱਤੇ ਗੱਲ ਡਿੱਗਦੀ ਹੈ। ਜੇ ਉਹਦਾ ਵਿਸ਼ਵਾਸ ਨਾ ਹੁੰਦਾ, ਉਹਦੀ ਕੁੜੀ ਠੀਕ ਨਹੀਂ ਸੀ ਹੋਣੀ। ਯਿਸੂ ਕਹਿੰਦਾ ਤੇਰਾ ਵਿਸ਼ਵਾਸ ਵੱਡਾ ਆ, ਕਿਉਂਕਿ ਉਹ ਮੰਨਦੀ ਸੀ ਕਿ ਯਿਸੂ ਦੀ ਥੋੜ੍ਹੀ ਜਿਹੀ ਸ਼ਕਤੀ ਵਰਤ ਕੇ ਉਹਦੀ ਕੁੜੀ ਠੀਕ ਹੋ ਸਕਦੀ ਸੀ। ਕਿ ਬੇਸ਼ੱਕ ਉਹ ਜਿੱਦਾਂ ਇਸਰਾਏਲੀਆਂ ਲਈ ਆਪਣਾ ਪੂਰਾ ਇਸਰਾਏਲੀਆਂ ਲਈ ਆਇਆ ਸੀ, ਉਹਦਾ ਧਿਆਨ ਉੱਥੇ ਸੀ, ਪਰ ਉਹ ਕਹਿੰਦੀ ਵੀ ਟੁਕੜਿਆਂ ਦੇ ਰਾਹੀਂ ਵੀ, ਮਤਲਬ ਤੇਰੀ ਸ਼ਕਤੀ ਦੇ ਟੁਕੜਿਆਂ ਦੇ ਰਾਹੀਂ ਵੀ ਅਸੀਂ ਠੀਕ ਹੋ ਸਕਦੇ ਹਾਂ, ਤੇਰੀ ਸੇਵਾ ਦੇ ਟੁਕੜਿਆਂ ਦੇ ਰਾਹੀਂ ਵੀ ਤੂੰ ਮੇਰੀ ਬੇਟੀ ਦੀ ਮਦਦ ਕਰ ਸਕਦੀ। ਤੇ ਇੱਥੇ ਲਿਖਿਆ ਉਸੇ ਸਮੇਂ ਉਹਦੀ ਬੇਟੀ ਚੰਗੀ ਹੋ ਗਈ। ਸੋ ਯਾਦ ਰੱਖਣਾ ਇਹ ਕਿ ਜਿਹੜੀ ਗੱਲ ਹੈ ਕਿ ਤੇਰਾ ਵਿਸ਼ਵਾਸ ਵੱਡਾ ਹੈ, ਜਿਹੜੇ ਕਈ ਵਾਰੀ ਯਿਸੂ ਨੇ ਤਕਰੀਬਨ ਬਹੁਤ ਵਾਰੀ ਯਿਸੂ ਨੇ ਕਿਸੇ ਦੇ ਸਰੀਰਕ ਇਲਾਜ ਸੰਬੰਧੀ ਉਹਨਾਂ ਦੇ ਵਿਸ਼ਵਾਸ ਦੇ ਕਰਕੇ ਉਹ ਠੀਕ ਹੁੰਦੇ ਸੀ, ਤਾਂ ਹੀ ਯਿਸੂ ਹਮੇਸ਼ਾ ਹਮੇਸ਼ਾ ਇਹ ਪੁੱਛਦਾ ਸੀ ਜਾਂ ਇਸ ਗੱਲ ਨੂੰ ਬੁੱਝਣ ਦੀ ਕੋਸ਼ਿਸ਼ ਕਰਦਾ ਸੀ ਕਿ ਉਹਨਾਂ ਕੋਲ ਕਿੰਨੀ ਨਿਹਚਾ ਹੈ। ਫਿਰ ਯਿਸੂ ਉੱਥੋਂ ਚੱਲ ਕੇ ਗਲੀਲ ਦੀ ਝੀਲ ਦੇ ਕਿਨਾਰੇ ਆਇਆ ਅਤੇ ਪਹਾੜ ਉੱਤੇ ਚੜ੍ਹ ਕੇ ਉੱਥੇ ਬੈਠ ਗਿਆ। ਤਦ ਬਹੁਤ ਸਾਰੇ ਲੋਕ ਲੰਗੜਿਆਂ, ਟੁੰਡਿਆਂ, ਅੰਨ੍ਹਿਆਂ, ਗੂੰਗਿਆਂ ਅਤੇ ਹੋਰ ਵੀ ਬਹੁਤ ਸਾਰਿਆਂ ਨੂੰ ਨਾਲ ਲੈ ਕੇ ਉਸ ਕੋਲ ਆਏ ਅਤੇ ਉਹਨਾਂ ਨੂੰ ਉਸ ਦੇ ਚਰਨਾਂ ਤੇ ਲਟਾ ਦਿੱਤਾ ਅਤੇ ਉਸ ਨੇ ਉਹਨਾਂ ਨੂੰ ਚੰਗਾ ਕੀਤਾ। ਕਿੰਨੇ ਲੋਕ ਆਏ ਹੋਣੇ ਆ, ਕਿੰਨੇ ਲੋਕ ਯਿਸੂ ਨੇ ਠੀਕ ਕੀਤੇ ਆ। ਅਸੀਂ ਦੇਖ ਸਕਦੇ ਹਾਂ ਯਿਸੂ ਲਈ ਪਵਿੱਤਰ ਸ਼ਕਤੀ ਦੀ ਤਾਕਤ ਨਾਲ ਉਹ ਕੁਛ ਵੀ ਕਰ ਸਕਦਾ। ਉਹਨੇ ਕਿੰਨੇ ਲੋਕਾਂ ਦੀਆਂ ਜਾਨਾਂ ਬਦਲੀਆਂ ਇਸ ਟਾਈਮ ਤੇ, ਕਿੰਨੇ ਲੋਕਾਂ ਦੀਆਂ ਰੋਗ ਮਿਟਾਏ ਉਹਨੇ। It's amazing. ਜਦੋਂ ਲੋਕਾਂ ਨੇ ਵੇਖਿਆ ਕਿ ਗੂੰਗੇ ਬੋਲਦੇ ਆ, ਟੁੰਡੇ ਚੰਗੇ ਹੁੰਦੇ ਹਨ, ਲੰਗੜੇ ਚੱਲਦੇ ਅਤੇ ਅੰਨ੍ਹੇ ਵੇਖਦੇ ਹਨ, ਤਾਂ ਉਹ ਹੈਰਾਨ ਰਹਿ ਗਏ ਅਤੇ ਇਸਰਾਏਲ ਦੇ ਪਰਮੇਸ਼ਰ ਦੀ ਮਹਿਮਾ ਕੀਤੀ। ਯਿਸੂ ਨੇ ਆਪਣੇ ਚੇਲਿਆਂ ਨੂੰ ਕੋਲ ਬੁਲਾ ਕੇ ਕਿਹਾ, ਮੈਨੂੰ ਲੋਕਾਂ ਉੱਤੇ ਤਰਸ ਆਉਂਦਾ ਹੈ ਕਿਉਂਕਿ ਉਹ ਤਿੰਨਾਂ ਦਿਨਾਂ ਤੋਂ ਮੇਰੇ ਨਾਲ ਹਨ, ਪਰ ਉਹਨਾਂ ਕੋਲ ਖਾਣ ਲਈ ਕੁਝ ਨਹੀਂ ਹੈ। ਮੈਂ ਇਹਨਾਂ ਨੂੰ ਭੁੱਖਿਆਂ ਵਿਦਾ ਨਹੀਂ ਕਰਨਾ ਚਾਹੁੰਦਾ, ਕਿਤੇ ਅਜਿਹਾ ਨਾ ਹੋਵੇ ਕਿ ਇਹ ਰਾਹ ਵਿੱਚ ਨਿਢਾਲ ਹੋ ਜਾਣ, ਔਰ I think ਇਹ ਨਿਢਾਲ ਹੋ ਜਾਣ। ਪਰ ਚੇਲਿਆਂ ਨੇ ਉਹਨੂੰ ਕਿਹਾ ਕਿ ਇੰਨੀ ਵੱਡੀ ਭੀੜ ਨੂੰ ਰਜਾਉਣ ਲਈ ਅਸੀਂ ਇਸ ਉਜਾੜ ਵਿੱਚ ਇੰਨੀਆਂ ਰੋਟੀਆਂ ਕਿੱਥੋਂ ਲਿਆਈਏ? ਯਿਸੂ ਨੇ ਉਹਨਾਂ ਨੂੰ ਕਿਹਾ, ਤੁਹਾਡੇ ਕੋਲ ਕਿੰਨੀਆਂ ਰੋਟੀਆਂ ਹਨ? ਸੋ ਇਹ ਦੋ ਵਾਰੀ ਚੀਜ਼ ਹੋਈ ਆ ਤੇ ਲੱਗਦਾ ਦੋਨੇ ਵਾਰੀ ਇਹਨਾਂ ਚੇਲਿਆਂ ਨੂੰ ਕਿਸੇ ਕਾਰਨ ਕਰਕੇ ਯਕੀਨ ਨਹੀਂ ਹੋਇਆ ਕਿ ਯਿਸੂ ਦੁਬਾਰਾ ਉਹ ਚੀਜ਼ ਕਰ ਸਕਦਾ। ਕਿਉਂ ਨਹੀਂ ਹੋਇਆ? I don't know. ਹੋਈ ਹੀ ਦੋ ਵਾਰੀ ਚੀਜ਼ ਆ, ਇੱਕ ਵਾਰੀ 5000 ਦੇ ਨਾਲ ਅਸੀਂ ਪਿਛਲੀ ਵਾਰੀ ਦੇਖਿਆ ਸੀ ਤੇ ਹੁਣ ਐਤਕੀ 4000 ਦੇ ਨਾਲ। ਪਰ ਉਹਨੇ ਸਵਾਲ ਉਹੀ ਪੁੱਛਿਆ ਵੀ ਅਸੀਂ ਕਿੱਦਾਂ ਖਿਲਾਉਂਗੇ। ਮੈਨੂੰ ਲੱਗਦਾ ਕਿ ਜੇ ਉਹਨਾਂ ਨੇ ਉਹ ਦੂਜੀ ਚੀਜ਼ 5000 ਨੂੰ ਖਵਾਇਆ ਸੀ 5 ਰੋਟੀਆਂ ਤੇ 2 ਮੱਛੀਆਂ ਦੇ ਰਾਹੀਂ, ਕੀ ਉਹਨਾਂ ਨੂੰ ਉਸ ਚੀਜ਼ ਦਾ ਹਜੇ ਚੇਤਾ ਨਹੀਂ ਹੋਊਗਾ? ਕਿਹੜੀ ਚੀਜ਼ ਨੇ ਉਹਨਾਂ ਨੂੰ ਪ੍ਰੇਰਿਆ ਕਿ ਉਹ ਯਕੀਨ ਨਾ ਕਰ ਸਕੇ ਐਤਕੀ?
ਤਦ ਉਸ ਨੇ ਲੋਕਾਂ ਨੂੰ ਜ਼ਮੀਨ ਤੇ ਬੈਠਣ ਦਾ ਹੁਕਮ ਦਿੱਤਾ ਅਤੇ 7 ਰੋਟੀਆਂ ਤੇ ਮੱਛੀਆਂ ਲੈ ਕੇ ਧੰਨਵਾਦ ਕੀਤਾ ਅਤੇ ਤੋੜ ਕੇ ਚੇਲਿਆਂ ਨੂੰ ਦਿੱਤੀਆਂ ਅਤੇ ਚੇਲਿਆਂ ਨੇ ਭੀੜ ਨੂੰ ਦਿੱਤੀਆਂ। ਇਸ ਤਰ੍ਹਾਂ ਸਾਰੇ ਖਾ ਕੇ ਰੱਜ ਗਏ ਅਤੇ ਬਚੇ ਹੋਏ ਟੋਕਰੀਆਂ ਦੇ ਭਰੇ 7 ਟੋਕਰੇ ਚੁੱਕੇ। ਪਿਛਲੀ ਵਾਰੀ ਚੇਤਾ 12 ਚੁੱਕੇ ਸੀ, ਐਤਕੀ 7 ਚੁੱਕੇ ਆ। ਖਾਣ ਵਾਲਿਆਂ ਵਿੱਚ ਔਰਤਾਂ ਅਤੇ ਬੱਚਿਆਂ ਤੋਂ ਇਲਾਵਾ 4000 ਆਦਮੀ ਸੀ। ਦੁਬਾਰਾ 4000, ਅਸੀਂ ਪਿਛਲੀ ਵਾਰੀ ਵੀ ਗੱਲ ਕੀਤੀ ਸੀ ਕਿ 5000 ਸਿਰਫ ਆਦਮੀ ਸੀ, ਗਿਣਤੀ ਤਾਂ ਟੋਟਲ ਔਰਤਾਂ ਅਤੇ ਬੱਚਿਆਂ ਦੇ ਨਾਲ ਕਿਤੇ ਹੋਰ ਜ਼ਿਆਦਾ ਹੋਣੀ ਸੀ। ਇਸੇ ਤਰ੍ਹਾਂ ਇੱਥੇ ਸੀ 4000 ਸਿਰਫ ਆਦਮੀਆਂ ਦੀ ਗਿਣਤੀ ਸੀ, ਬੱਚੇ ਤੇ ਬੀਬੀਆਂ ਦੀ ਗਿਣਤੀ ਤਾਂ ਕਿਤੇ ਹੋਰ 4000 ਨਾਲੋਂ ਹੋਣੀ ਸੀ। ਫੇਰ ਭੀੜ ਨੂੰ ਵਿਦਾ ਕਰਕੇ ਉਹ ਕਿਸ਼ਤੀ ਉੱਤੇ ਚੜ੍ਹਿਆ ਅਤੇ ਮਗਦਾਨ ਦੇ ਇਲਾਕੇ ਵਿੱਚ ਆਇਆ। ਹੁਣ ਅਸੀਂ ਅੱਗੇ ਵਧਦੇ ਹਾਂ, ਮੈਥਿਊ ਚੈਪਟਰ 16। ਜਸਟ ਯਾਦ ਕਰਨਾ, ਐਕਚੁਅਲੀ ਇੱਥੇ ਅਸੀਂ ਦੁਬਾਰਾ ਦੇਖਦੇ ਹਾਂ। ਇੱਥੇ 7 ਟੋਕਰੀਆਂ, 7 ਟੋਕਰੇ ਬਚੇ ਸੀ, ਪਿਛਲੀ ਵਾਰੀ 12 ਸੀ। ਕੀ ਯੀਸੂ, ਜੇ ਸੋਚਿਆ ਜਾਵੇ ਕਿ ਯੀਸੂ ਇੱਦਾਂ ਨਾ ਸੀ ਕਰ ਸਕਦਾ ਵੀ ਜਿੰਨੀ ਰੋਟੀ ਚਾਹੀਦੀ ਸੀ ਐਨ ਉਨੀ ਹੀ ਤਿਆਰ ਕਰ ਸਕਦਾ ਸੀ ਚਮਤਕਾਰੀ ਢੰਗ ਨਾਲ, ਪਰਮੇਸ਼ਰ ਦੀ ਸ਼ਕਤੀ ਨਾਲ ਕਰ ਵੀ ਸਕਦਾ ਸੀ। ਉਹਨੇ ਪਿਛਲੀ ਵਾਰੀ 12 ਜ਼ਿਆਦੇ ਟੋਕਰੀਆਂ ਕਿਉਂ ਉਹਨਾਂ ਦਾ ਪ੍ਰਬੰਧ ਕੀਤਾ, ਐਤਕੀ 7 ਟੋਕਰਿਆਂ ਦਾ, ਵੱਧ ਟੋਕਰਿਆਂ ਦਾ ਕਿਉਂ ਪ੍ਰਬੰਧ ਕੀਤਾ? ਸਾਨੂੰ ਬਾਅਦ 'ਚ ਪਤਾ ਲੱਗੂਗਾ, ਪਰ ਲੱਗ ਰਿਹਾ ਕਿ ਯੀਸੂ ਕੋਈ ਆਪਣੇ ਚੇਲਿਆਂ ਨੂੰ ਸੰਦੇਸ਼ ਨੂੰ ਕੋਈ ਚੀਜ਼ ਸਪਸ਼ਟ ਕਰਨੀ ਚਾਹੁੰਦਾ ਹੈ। ਅਸੀਂ ਉਹਦੇ ਬਾਰੇ ਹੋਰ ਦੇਖ, ਤੁਸੀਂ ਵੀ ਸੋਚ ਸਕਦੇ ਹੋ ਵੀ ਯੀਸੂ ਨੇ ਕਿਉਂ ਇਸ ਤਰ੍ਹਾਂ ਕੀਤਾ, ਕਿਉਂ ਨਾ ਐਨ 19 ਰੋਟੀ ਬਣਾ, ਤਾਕਤ ਤਾਂ ਸੀਗੀ, ਸਮਝ ਵੀ ਇੰਨੀ ਹੈਗੀ ਸੀ ਯੀਸੂ ਕੋਲ ਕਿ ਮੈਂ 19 ਰੋਟੀ ਬਣਾਵਾਂ ਜਿੰਨੀ ਲੋੜ ਹੈ, ਪਰ ਉਹਨੇ ਵੱਧ ਕਿਉਂ ਕੀਤੀਆਂ? ਹੁਣ ਅਸੀਂ 16ਵਾਂ ਅਧਿਆਇ ਦੇਖਦੇ ਹਾਂ। ਫਰੀਸੀਆਂ ਤੇ ਸਦੂਕੀਆਂ ਦੇ ਖਮੀਰ ਤੋਂ ਖਬਰਦਾਰ। ਫਰੀਸੀਆਂ ਤੇ ਸਦੂਕੀਆਂ ਨੇ ਕੋਲ ਆ ਕੇ ਉਸ ਨੂੰ ਪਰਖਣ ਲਈ ਇਹ ਮੰਗ ਕੀਤੀ ਕਿ ਉਹ ਉਹਨਾਂ ਨੂੰ ਆਕਾਸ਼ ਤੋਂ ਕੋਈ ਚਿੰਨ੍ਹ ਵਿਖਾਵੇ। ਪਰ ਉਸ ਨੇ ਉਹਨਾਂ ਨੂੰ ਉੱਤਰ ਦਿੱਤਾ, ਸ਼ਾਮ ਹੋਣ ਤੇ ਤੁਸੀਂ ਕਹਿੰਦੇ ਹੋ ਕਿ ਮੌਸਮ ਚੰਗਾ ਹੋ ਰਹੇਗਾ ਕਿਉਂਕਿ ਆਕਾਸ਼ ਲਾਲ ਹੈ, ਅਤੇ ਤੜਕੇ ਕਹਿੰਦੇ ਹੋ ਕਿ ਅੱਜ ਚਿੱਕੜ ਚੱਲੇਗਾ ਕਿਉਂਕਿ ਆਕਾਸ਼ ਲਾਲ ਅਤੇ ਗਹਿਰਾ ਹੈ। ਆਕਾਸ਼ ਦੇ ਲੱਛਣਾਂ ਨੂੰ ਸਮਝਣਾ ਤੁਹਾਨੂੰ ਆਉਂਦਾ ਆ, ਪਰ ਸਮੇਂ ਦੇ ਚਿੰਨ੍ਹਾਂ ਤੋਂ ਤੁਸੀਂ ਅਣਜਾਣ ਹੋ। ਬੁਰੀ ਅਤੇ ਵਿਭਚਾਰੀ ਪੀੜ੍ਹੀ ਚਿੰਨ੍ਹ ਚਾਹੁੰਦੀ ਹੈ, ਪਰ ਯੂਨਾਹ ਦੇ ਚਿੰਨ੍ਹ ਤੋਂ ਇਲਾਵਾ ਇਸ ਨੂੰ ਹੋਰ ਕੋਈ ਚਿੰਨ੍ਹ ਨਹੀਂ ਦਿੱਤਾ ਜਾਵੇਗਾ। ਤਦ ਉਹ ਉਹਨਾਂ ਨੂੰ ਛੱਡ ਕੇ ਚਲਾ ਗਿਆ। ਸੋ ਤੁਹਾਨੂੰ ਚੇਤਾ ਹੋਗਾ ਕਿ ਜਿਹੜਾ ਜੋਨਾ ਸੀ, ਜਿਹੜਾ ਉਹਦੇ ਚਿੰਨ੍ਹ ਬਾਰੇ ਉਹ ਗੱਲ ਕਰਦਾ ਹੈ, ਯੂਨਾਹ ਦੇ ਚਿੰਨ੍ਹ ਤੋਂ ਇਲਾਵਾ ਇਸ ਨੂੰ ਹੋਰ ਕੋਈ ਚਿੰਨ੍ਹ, ਮਤਲਬ ਇਸ ਪੀੜ੍ਹੀ ਨੂੰ ਨਹੀਂ ਮਿਲਣਾ। ਉਹ ਚਿੰਨ੍ਹ ਇਹ ਸੀ ਕਿ ਜਿੱਦਾਂ ਯੂਨਾ ਮੱਛੀ ਦੇ ਢਿੱਡ ਵਿੱਚ 3 ਦਿਨਾਂ ਲਈ ਰਿਹਾ ਸਮੁੰਦਰ ਵਿੱਚ ਤੇ ਮੁੜ ਕੇ ਫਿਰ ਨਿਕਲਿਆ ਸਮੁੰਦਰ ਚੋਂ, ਅਸੀਂ ਸਮਝ ਸਕਦੇ ਹਾਂ ਮੌਤ ਹੀ ਸੀ ਉਹਦੀ ਉਸ ਟਾਈਮ ਤੇ, ਉਹ ਜਿਸ ਤੋਂ ਰੱਬ ਨੇ ਉਹਨੂੰ ਬਚਾਇਆ ਸੀ ਉਹ ਮੱਛੀ ਦੇ ਢਿੱਡ ਵਿੱਚ ਪਾ ਕੇ। ਤੇ ਯੀਸੂ ਕਹਿ ਰਿਹਾ ਕਿ ਤੁਹਾਡੇ ਲਈ ਵੀ ਇਹੀ ਨਿਸ਼ਾਨ ਹੋਣਾ ਹੈ ਕਿ ਮੈਂ ਜਿਉਂਦਾ ਉੱਠਣਾ, ਫਿਰ ਤੁਹਾਨੂੰ ਪਤਾ ਹੋਊਗਾ ਕਿ ਮੈਂ ਕੌਣ ਹਾਂ। ਪਰ ਕਮਾਲ ਦੀ ਗੱਲ ਹੈ, ਉਹਨਾਂ ਨੇ ਉਹਦੇ ਜਿਉਂਦੇ ਹੋਣ ਦੇ ਸਮੇਂ ਵੀ ਕਹਾਣੀ ਬਣਾਈ, ਨਾ ਕਿ ਧਿਆਨ ਦਿੱਤਾ ਵੀ ਆਹ ਸੱਚੀ ਜੋ ਉਹਨੇ ਕਿਹਾ ਸੀ ਉਹ ਪੂਰਾ ਹੋਇਆ। ਬੇਸ਼ੱਕ ਉਹਨਾਂ ਨੂੰ ਪਤਾ ਸੀ ਵੀ ਸੱਚੀ ਉਹ ਜੀ ਉੱਠਿਆ, ਇਹ ਸਾਨੂੰ ਪਤਾ ਲੱਗਦਾ ਬਾਅਦ ਵਿੱਚ। ਫਿਰ ਚੇਲੇ ਝੀਲ ਦੇ ਪਾਰ ਪਹੁੰਚੇ ਅਤੇ ਉਹ ਰੋਟੀਆਂ ਲੈਣਾ ਭੁੱਲ ਗਏ ਸਨ। ਯਿਸੂ ਨੇ ਉਹਨਾਂ ਨੂੰ ਕਿਹਾ, ਵੇਖੋ, ਫਰੀਸੀਆਂ ਅਤੇ ਸਦੂਕਿਆਂ ਦੇ ਖਮੀਰ ਤੋਂ ਖਬਰਦਾਰ ਰਹੋ। ਸੋ ਹੁਣ ਜਿਹੜੇ ਚੇਲੇ ਉਹ ਰੋਟੀ ਬਾਰੇ ਸੋਚ ਰਹੇ ਆ, ਯਿਸੂ ਉਹਨਾਂ ਨੂੰ ਕਹਿੰਦਾ ਕਿ ਫਰੀਸੀਆਂ ਤੇ ਸਦੂਕਿਆਂ ਦੇ ਖਮੀਰ ਤੋਂ ਖਬਰਦਾਰ ਰਹੋ। ਮਤਲਬ ਇਹ ਦੋ ਧਾਰਮਿਕ ਜਿਹੜੇ ਗਰੁੱਪ ਸੀ ਉਸ ਟਾਈਮ ਤੇ, ਯਹੂਦੀ ਗਰੁੱਪ, ਯਿਸੂ ਕਹਿੰਦਾ ਉਹਨਾਂ ਦੇ ਖਮੀਰ ਤੋਂ ਬਚ ਕੇ ਰਹੋ। ਉਹ ਆਪਸ ਵਿੱਚ ਹੀ ਵਿਚਾਰ ਕਰਦੇ ਹੋਏ ਕਹਿਣ ਲੱਗੇ ਕਿ ਅਸੀਂ ਰੋਟੀਆਂ ਨਹੀਂ ਲਿਆਂਦੀਆਂ, ਤਾਂ ਹੀ ਯਿਸੂ ਸਾਨੂੰ ਇਸ ਤਰ੍ਹਾਂ ਗੱਲ ਕਰ ਰਿਹਾ ਖਮੀਰ ਬਾਰੇ। ਪਰ ਇਹ ਜਾਣ ਕੇ ਯਿਸੂ ਨੇ ਉਹਨਾਂ ਨੂੰ ਕਿਹਾ, ਹੇ ਥੋੜ੍ਹੇ ਵਿਸ਼ਵਾਸ ਵਾਲਿਓ, ਤੁਸੀਂ ਆਪਸ ਵਿੱਚ ਇਹ ਵਿਚਾਰ ਕਿਉਂ ਕਰਦੇ ਹੋ ਕਿ ਤੁਹਾਡੇ ਕੋਲ ਰੋਟੀਆਂ ਨਹੀਂ ਹਨ? ਕੀ ਤੁਸੀਂ ਹਜੇ ਵੀ ਨਹੀਂ ਸਮਝਦੇ? ਅਤੇ ਕੀ ਤੁਹਾਨੂੰ 5000 ਲੋਕਾਂ ਦੀਆਂ 5 ਰੋਟੀਆਂ ਯਾਦ ਨਹੀਂ? ਅਤੇ ਇਹ ਕਿ ਤੁਸੀਂ ਕਿੰਨੀਆਂ ਟੋਕਰੀਆਂ ਚੁੱਕੀਆਂ? ਅਤੇ ਨਾ ਹੀ 4000 ਲੋਕਾਂ ਦੀਆਂ 7 ਰੋਟੀਆਂ ਅਤੇ ਨਾ ਹੀ ਇਹ ਕਿ ਤੁਸੀਂ ਕਿੰਨੇ ਟੋਕਰੇ ਚੁੱਕੇ। ਸੋ ਅਸੀਂ ਦੇਖ ਸਕਦੇ ਯੀਸ਼ੂ ਨੇ ਉਹਨਾਂ ਨੂੰ ਇਹ ਚੀਜ਼ਾਂ ਕੀਤੀਆਂ ਸੀ ਤਾਂ ਕਿ ਉਹਨਾਂ ਨੂੰ ਯਕੀਨ ਹੋ ਜਾਵੇ ਕਿ ਉਹਨਾਂ ਨੂੰ ਰੋਟੀ ਦੀ ਫਿਕਰ ਕਰਨ ਦੀ ਲੋੜ ਨਹੀਂ ਹੈਗੀ। ਉਹ ਕਹਿੰਦਾ ਵੀ ਹੁਣ ਤੁਸੀਂ ਹੁਣ ਰੋਟੀ ਬਾਰੇ ਫਿਕਰ ਕਰ ਰਹੇ ਆ, ਮੈਂ ਖਮੀਰ ਦੀ ਗੱਲ ਕੀਤੀ, ਮੈਂ ਗੱਲ ਕਰ ਰਿਹਾ ਕਿਸੇ ਹੋਰ ਚੀਜ਼ ਬਾਰੇ, ਤੁਸੀਂ ਸੋਚਿਆ ਵੀ ਰੋਟੀ ਨਹੀਂ ਹੈਗੀ ਤੇ ਤੁਸੀਂ ਰੋਟੀ ਬਾਰੇ ਫਿਕਰ ਕਰਨ ਲੱਗ ਪਏ ਵੀ ਤੈਨੂੰ ਯਾਦ ਨਹੀਂ ਵੀ ਮੈਂ ਕਿੰਨੀਆਂ ਰੋਟੀਆਂ ਪੈਦਾ ਕੀਤੀਆਂ, ਪਹਿਲੀ ਵਾਰੀ 5000 ਆਦਮੀਆਂ ਦੇ ਨਾਲ, ਫਿਰ ਬਾਅਦ 'ਚ 4000 ਆਦਮੀਆਂ ਦੇ ਨਾਲ। ਤੁਸੀਂ ਕਿਉਂ ਨਹੀਂ ਸਮਝਦੇ ਕਿ ਮੈਂ ਤੁਹਾਨੂੰ ਰੋਟੀਆਂ ਬਾਰੇ ਨਹੀਂ ਕਿਹਾ ਸੀ, ਪਰ ਇਹ ਕਿ ਫਰੀਸੀਆਂ ਅਤੇ ਸਦੂਕਿਆਂ ਦੇ ਖਮੀਰ ਤੋਂ ਖਬਰਦਾਰ ਰਹੋ। ਮਤਲਬ ਕਿ ਤਦ ਉਹਨਾਂ ਨੂੰ ਸਮਝ ਆਈ ਕਿ ਉਸ ਨੇ ਰੋਟੀ ਦੇ ਖਮੀਰ ਤੋਂ ਨਹੀਂ, ਸਗੋਂ ਫਰੀਸੀ ਅਤੇ ਸਦੂਕਿਆਂ ਦੀ ਸਿੱਖਿਆ ਤੋਂ ਖਬਰਦਾਰ ਰਹਿਣ ਲਈ ਕਿਹਾ ਸੀ। ਕਿਉਂਕਿ I think ਜਿਹੜੀ ਉਹਨੇ ਉਹਨਾਂ ਦੀ ਸਿੱਖਿਆ ਨੂੰ ਖਮੀਰ ਦੇ ਨਾਲ ਕਿਉਂ ਉਹਦੀ ਤੁਲਨਾ ਕੀਤੀ, ਕਿਉਂਕਿ ਖਮੀਰ ਫੈਲਦਾ ਹੈ, ਰਾਈਟ? ਖਮੀਰ ਦੇ ਵਿੱਚ ਇਹੀ ਇਸ ਕਰਕੇ ਖਮੀਰ ਵਰਤਿਆ ਜਾਂਦਾ ਕਿਉਂਕਿ ਉਹ ਬੇਸ਼ੱਕ ਛੋਟਾ ਹੁੰਦਾ, ਉਹ ਸਾਰੇ ਆਟੇ ਵਿੱਚ ਉਹ ਫੈਲ ਜਾਂਦਾ। ਇਸੇ ਤਰ੍ਹਾਂ ਯੀਸ਼ੂ ਕਹਿੰਦਾ ਵੀ ਜਿਹੜੀ ਫਰੀਸੀਆਂ ਤੇ ਸਦੂਕਿਆਂ ਦੀ ਸਿੱਖਿਆ ਹੈ ਉਹ ਫੈਲਣ ਵਾਲੀ ਹੈ, ਉਹ ਤੋਂ ਬਚ ਕੇ ਰਹੋ ਕਰਕੇ ਉਸ ਸਿੱਖਿਆ ਨੇ ਫੈਲਣਾ ਹੈ।
ਆਬਵੀਅਸਲੀ ਅੱਜ ਇਸ ਸਮੇਂ ਤੱਕ ਤਾਂ ਉਹ ਫੈਲ ਚੁੱਕੀ ਸੀ। ਜਦੋਂ ਯਿਸੂ ਕੈਸਰੀਆ ਫਿਲਿਪਾਈ ਦੇ ਇਲਾਕੇ ਵਿੱਚ ਆਇਆ ਅਤੇ ਉਸਨੇ ਆਪਣੇ ਚੇਲਿਆਂ ਨੂੰ ਪੁੱਛਿਆ, ਲੋਕ ਕੀ ਕਹਿੰਦੇ ਹਨ ਕਿ ਮਨੁੱਖ ਦਾ ਪੁੱਤਰ ਕੌਣ ਹੈ? ਉਹਨਾਂ ਉੱਤਰ ਦਿੱਤਾ, ਕਈਆਂ ਤਾਂ ਯੋਹੰਨਾ ਬਪਤਿਸਮਾ ਦੇਣ ਵਾਲੇ ਕਹਿੰਦੇ ਆ ਤੈਨੂੰ, ਅਤੇ ਕਈ ਅਲੀਆ ਅਤੇ ਕਈ ਯਰਮੀਆ ਜਾਂ ਨਬੀਆਂ ਵਿੱਚੋਂ ਕੋਈ। ਮਤਲਬ ਇੰਟਰਸਟਿੰਗ ਚੀਜ਼ ਹੈ ਵੀ ਜੇ ਲੋਕੀ ਇਹ ਸੋਚਦੇ ਸੀ ਕਿ ਯਿਸੂ ਸ਼ਾਇਦ ਯੋਹੰਨਾ ਬਪਤਿਸਮਾ ਦੇਣ ਵਾਲਾ ਆ ਜਾਂ ਯਿਸੂ ਯਰਮੀਆ ਆ ਜਾਂ ਕੋਈ ਹੋਰ ਨਬੀ ਆ, ਅਲੀਆ ਆ, ਇਹਦਾ ਮਤਲਬ ਉਹਨਾਂ ਨੂੰ ਇਹ ਯਕੀਨ ਸੀ ਵੀ ਕੋਈ ਮਰਿਆ ਹੋਇਆ ਨਬੀ ਉਹ ਮੁੜ ਕੇ ਆ ਸਕਦਾ। ਸੋ ਇੱਥੇ ਇਹ ਗੱਲ ਸਪਸ਼ਟ ਹੁੰਦੀ ਹੈ। ਯਿਸੂ ਨੇ ਫਿਰ ਉਹਨਾਂ ਨੂੰ ਕਿਹਾ, ਤੁਸੀਂ ਕੀ ਕਹਿੰਦੇ ਹੋ ਕਿ ਮੈਂ ਕੌਣ ਹਾਂ? ਮਤਲਬ ਆਪਣੇ ਚੇਲਿਆਂ ਨੂੰ ਉਹਨੇ ਇਹ ਗੱਲ ਪੁੱਛੀ। ਸਮੂਨ ਪਤਰਸ ਨੇ ਉੱਤਰ ਦਿੱਤਾ, ਤੂੰ ਜਿਉਂਦੇ ਪਰਮੇਸ਼ਰ ਦਾ ਪੁੱਤਰ ਮਸੀਹ ਹੈ। ਯਿਸੂ ਨੇ ਉਹਨੂੰ ਕਿਹਾ, ਯੋਨਾ ਦੇ ਪੁੱਤਰ ਸਮੂਨ, ਤੂੰ ਧੰਨ ਹੈ, ਕਿਉਂਕਿ ਇਹ ਗੱਲ ਤੇਰੇ ਉੱਤੇ ਲਹੂ ਅਤੇ ਮਾਸ ਨੇ ਨਹੀਂ, ਪਰ ਮੇਰੇ ਪਿਤਾ ਨੇ ਜਿਹੜਾ ਸਵਰਗ ਵਿੱਚ ਹੈ ਪ੍ਰਗਟ ਕੀਤੀ ਹੈ। ਤੇ ਯਿਸੂ ਨੂੰ ਖੁਸ਼ੀ ਹੋਈ ਕਰਕੇ ਯਿਸੂ ਨੂੰ ਯਕੀਨ ਸੀ ਕਿ ਪਤਰਸ ਸਿਰਫ ਇਹ ਗੱਲ ਇਸ ਕਰਕੇ ਕਹਿ ਸਕਦਾ ਸੀ ਕਿ ਕਿਉਂਕਿ ਪਰਮੇਸ਼ਰ ਨੇ ਉਹਨੂੰ ਇਹ ਗਿਆਨ ਦਿੱਤਾ। ਮੈਂ ਵੀ ਤੈਨੂੰ ਕਹਿੰਦਾ ਹਾਂ ਕਿ ਤੂੰ ਪਤਰਸ ਹੈ ਅਤੇ ਮੈਂ ਇਸ ਚਟਾਨ ਉੱਤੇ ਆਪਣੀ ਕਲੀਸਿਆ ਬਣਾਵਾਂਗਾ ਅਤੇ ਪਤਾਲ ਦੇ ਫਾਟਕ ਇਸ ਉੱਤੇ ਪਰਬਲ ਨਾ ਹੋਣਗੇ। ਮੈਂ ਤੈਨੂੰ ਸਵਰਗ ਦੇ ਰਾਜ ਦੀਆਂ ਕੁੰਜੀਆਂ ਦਿਆਂਗਾ। ਹੁਣ ਉਹ ਜੀ ਪਤਰਸ ਨਾਲ ਗੱਲ ਕਰ ਰਿਹਾ। ਅਤੇ ਜੋ ਕੁਝ ਤੂੰ ਧਰਤੀ ਉੱਤੇ ਬੰਨ੍ਹੇਗਾ ਉਹ ਸਵਰਗ ਵਿੱਚ ਬੰਨ੍ਹਿਆ ਜਾਵੇਗਾ, ਅਤੇ ਜੋ ਕੁਝ ਤੂੰ ਧਰਤੀ ਉੱਤੇ ਖੋਲ੍ਹੇਗਾ ਉਹ ਸਵਰਗ ਵਿੱਚ ਖੋਲ੍ਹਿਆ ਜਾਵੇਗਾ। ਤਦ ਯੀਸੂ ਨੇ ਚੇਲਿਆਂ ਨੂੰ ਹੁਕਮ ਦਿੱਤਾ ਕਿ ਉਹ ਕਿਸੇ ਨੂੰ ਨਾ ਦੱਸਣ ਕਿ ਉਹ ਮਸੀਹ ਹੈ। ਹੁਣ ਅਸੀਂ ਇੱਥੇ ਦੇਖਦੇ ਕਿ ਯੀਸੂ ਮਸੀਹ ਦੁਆਰਾ ਆਪਣੀ ਮੌਤ ਅਤੇ ਫੇਰ ਜੀ ਉੱਠਣ ਬਾਰੇ ਭਵਿੱਖਬਾਣੀ। ਉਸ ਸਮੇਂ ਤੋਂ ਯੀਸੂ ਆਪਣੇ ਚੇਲਿਆਂ ਨੂੰ ਦੱਸਣ ਲੱਗਾ ਕਿ ਜ਼ਰੂਰ ਹੈ ਜੋ ਮੈਂ ਜਰੂਸਲਮ ਨੂੰ ਜਾਵਾਂ ਅਤੇ ਬਜ਼ੁਰਗਾਂ, ਪ੍ਰਧਾਨ ਜਾਜਕਾਂ ਅਤੇ ਸ਼ਾਸਤਰੀਆਂ ਹੱਥੋਂ ਬਹੁਤ ਦੁੱਖ ਝੱਲਾਂ ਅਤੇ ਮਾਰ ਦਿੱਤਾ ਜਾਵਾਂ, ਪਰ ਤੀਜੇ ਦਿਨ ਮੁਰਦਿਆਂ ਵਿੱਚੋਂ ਜਿਵਾਇਆ ਜਾਵਾਂ। ਤਦ ਪਤਰਸ ਉਸ ਨੂੰ ਅਲੱਗ ਲਿਜਾ ਕੇ ਝਿੜਕਣ ਲੱਗਾ, ਪ੍ਰਭੂ, ਪਰਮੇਸ਼ਰ ਤੇਰੇ ਉੱਤੇ ਦਇਆ ਕਰੇ, ਤੇਰੇ ਨਾਲ ਇਹ ਕਦੇ ਵੀ ਨਾ ਹੋਵੇ। ਪਰ ਉਸ ਨੇ ਮੁੜ ਕੇ ਪਤਰਸ ਨੂੰ ਕਿਹਾ, ਹੇ ਸ਼ੈਤਾਨ, ਮਤਲਬ ਯੀਸੂ ਨੇ ਆਪਣੇ ਚੇਲੇ ਨੂੰ ਸ਼ੈਤਾਨ ਕਿਹਾ। ਉਹ ਕਹਿੰਦਾ, ਹੇ ਸ਼ੈਤਾਨ, ਮੇਰੇ ਤੋਂ ਪਿੱਛੇ ਹਟ, ਤੂੰ ਮੇਰੇ ਲਈ ਠੋਕਰ ਦਾ ਕਾਰਨ ਹੈ, ਕਿਉਂਕਿ ਤੂੰ ਪਰਮੇਸ਼ਰ ਦੀਆਂ ਗੱਲਾਂ ਤੇ ਨਹੀਂ ਸਗੋਂ ਮਨੁੱਖਾਂ ਦੀਆਂ ਗੱਲਾਂ ਤੇ ਮਨ ਲਾਉਂਦਾ ਹੈ। ਸੋ ਇਹ ਗੱਲ ਕੀ ਪਤਰਸ ਨੇ ਕਹੀ ਸੀ ਜਾਂ ਕੀ ਸ਼ੈਤਾਨ ਨੇ ਪਤਰਸ ਦੇ ਰਾਹੀਂ ਕਹੀ ਸੀ? ਲੱਗਦਾ ਤਾਂ ਨਹੀਂ ਹੈਗਾ, ਕਰਕੇ ਸ਼ੈਤਾਨ ਕਿੱਦਾਂ ਪਤਰਸ ਦੇ ਮਨ ਉੱਤੇ ਅਸਰ ਪਾ ਸਕਦਾ ਸੀ ਜਦ ਉਹ ਯੀਸੂ ਦਾ ਪਿੱਛਾ ਕਰ ਰਿਹਾ ਸੀ, ਪਰ ਅਸੀਂ ਕਹਿ ਨਹੀਂ ਸਕਦੇ। ਪਰ ਇੱਥੇ ਯੀਸੂ ਨੇ ਪਤਰਸ ਨੂੰ ਝਿੜਕਿਆ।
ਵੀ ਜੀ ਉਹ ਪਤਰਸ ਤਾਂ ਕਹਿਣ ਦੀ ਕੋਸ਼ਿਸ਼ ਕਰਦਾ ਸੀ ਵੀ ਜਦੋਂ ਯਿਸੂ ਕਹਿੰਦਾ ਸੀ ਵੀ ਮੈਂ ਮਰ ਜਾਣਾ, ਮੈਨੂੰ ਕੁੱਟਿਆ ਜਾਣਾ, ਬੁਰੇ ਤਰੀਕੇ ਨਾਲ ਮੇਰੇ ਨਾਲ ਪੇਸ਼ ਆਉਣਾ, ਕਹਿੰਦਾ ਨਹੀਂ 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 ਯਿਸੂ, ਤੇਰੇ ਨਾਲ ਇੱਦਾਂ ਨਹੀਂ ਹੋਣਾ। ਤੇ ਉਹ ਕਹਿੰਦਾ ਕਿਉਂ ਨਹੀਂ ਹੋਣਾ? ਹੋਣਾ ਆ, ਤੂੰ ਮੈਨੂੰ ਕਿਉਂ ਕਮਜ਼ੋਰ ਕਰਦਾ ਆ? ਵੀ ਤੈਨੂੰ ਤਾਂ ਕਹਿਣਾ ਚਾਹੀਦਾ ਵੀ ਤੇਰੇ ਨਾਲ ਹੋਣਾ ਆ ਤੇ ਤੂੰ ਦਲੇਰ ਖੜੀ, ਦੂਜੇ ਪਾਸੇ ਤੂੰ ਮੈਨੂੰ ਮੇਰਾ ਹੌਸਲਾ ਢਾਈ ਜਾਂਦਾ। ਫਿਰ ਯਿਸੂ ਨੇ ਆਪਣੇ ਚੇਲਿਆਂ ਨੂੰ ਕਿਹਾ, ਜੋ ਕੋਈ ਮੇਰੇ ਪਿੱਛੇ ਆਉਣਾ ਚਾਹੇ ਤਾਂ ਉਹ ਆਪਣੇ ਆਪ ਦਾ ਇਨਕਾਰ ਕਰੇ ਅਤੇ ਆਪਣੀ ਸਲੀਬ ਚੁੱਕ ਕੇ ਮੇਰੇ ਪਿੱਛੇ ਚੱਲੇ। ਸੋ ਪਤਰਸ ਕਹਿੰਦਾ ਸੀ ਯਿਸੂ ਨਾਲ ਵੀ ਤੇਰੇ ਨਾਲ ਹੋਣਾ ਨਹੀਂ, ਯਿਸੂ ਕਹਿੰਦਾ ਵੀ ਹੋਣਾ ਆ ਮੇਰੇ ਨਾਲ, ਸਿਰਫ ਮੇਰੇ ਨਾਲ ਨਹੀਂ ਪਰ ਜਿਹਨੇ ਵੀ ਮੇਰੇ ਪਿੱਛੇ ਚੱਲਣਾ ਹੈ ਉਹਦੇ ਨਾਲ ਵੀ ਇਸੇ ਤਰ੍ਹਾਂ ਹੋਣਾ। ਮਤਲਬ ਸਤਾਹਟਾਂ ਦਾ ਸਾਹਮਣਾ ਕਰਨਾ ਪੈਣਾ ਜਿੱਦਾਂ ਯਿਸੂ ਨੇ ਕੀਤਾ, ਸ਼ਾਇਦ ਉਸ ਹੱਦ ਤੱਕ ਨਹੀਂ, ਪਰ ਇੱਥੇ ਉਹ ਕਹਿ ਰਿਹਾ ਕਿ ਉਹ ਆਪਣੀ ਸਲੀਬ ਚੁੱਕ ਕੇ ਤੇ ਮੇਰੇ ਪਿੱਛੇ ਚੱਲੇ, ਕਿਉਂਕਿ ਜੋ ਕੋਈ ਆਪਣੀ ਜਾਨ ਬਚਾਉਣੀ ਚਾਹੇ ਉਹ ਉਸ ਨੂੰ ਗਵਾਵੇਗਾ, ਪਰ ਜੋ ਕੋਈ ਮੇਰੇ ਲਈ ਆਪਣੀ ਜਾਨ ਗਵਾਵੇ ਉਹ ਉਸ ਨੂੰ ਪ੍ਰਾਪਤ ਕਰੇਗਾ। ਮਤਲਬ ਯਿਸੂ ਕਹਿੰਦਾ ਵੀ ਜੇ ਤੁਸੀਂ ਮੇਰਾ ਪਿੱਛਾ ਕਰਨ ਕਰਕੇ ਸਤਾਹਟ ਦਾ ਸਾਹਮਣਾ ਕਰਦੇ ਆ ਤੇ ਉਸ ਸਤਾਹਟ ਕਰਕੇ ਤੁਸੀਂ ਡਰ ਕੇ ਛੱਡ ਦਿੰਦੇ ਆ, ਹਾਂ ਤੁਹਾਡੀ ਉਸ ਸਮੇਂ ਤੇ ਜਾਨ ਬਚ ਜਾਊਗੀ, ਪਰ ਤੁਸੀਂ ਆਪਣੀ ਜਾਨ ਨੂੰ ਪਿਆਰ ਨਹੀਂ ਕਰਦੇ ਕਰਕੇ ਐਂਡ ਦੇ ਉੱਤੇ ਤੁਸੀਂ ਗਵਾ ਲੈਣੀ ਹੈ, ਕਰਕੇ ਮੈਂ ਨਹੀਂ ਹੈਗਾ ਤੁਹਾਡੇ ਨਾਲ। ਪਰ ਦੂਜੇ ਪਾਸੇ ਜੇ ਕਹਿੰਦਾ ਵੀ ਤੁਸੀਂ ਮੇਰੀ ਖਾਤਰ ਆਪਣੀ ਜਾਨ ਗਵਾਉਣ ਨੂੰ ਵੀ ਤਿਆਰ ਆ, ਤੁਹਾਨੂੰ ਅਸਲੀ ਆਪਣੀ ਜਾਨ ਮਿਲਣੀ ਆ, ਕਰਕੇ ਜੇ ਆਬਵੀਅਸਲੀ ਅਸੀਂ ਜਾਣਦੇ ਹਾਂ ਕਿ ਜਿਹੜੇ ਯਿਸੂ ਦੇ ਉੱਤੇ ਯਕੀਨ ਕਰਦੇ, ਉਹਦੀ ਸਿੱਖਿਆ ਮੁਤਾਬਕ ਚੱਲਦੇ, ਉਹਨਾਂ ਨੂੰ ਸਦਾ ਸਦੀਵਿਕ ਜੀਵਨ ਮਿਲਣਾ। ਸ਼ਾਇਦ ਇਸ ਜੀਵਨ ਵਿੱਚ ਥੋੜ੍ਹਾ ਜਿਹਾ ਘਾਟਾ ਹੋ ਸਕਦਾ, ਲੰਬੀ ਉਮਰ ਵਿੱਚ ਜਾਂ ਹੋਰ ਕੋਈ ਜਾਂ ਜਿੱਦਾਂ ਰਿਸ਼ਤੇਦਾਰਾਂ ਦੇ ਪਿਆਰ ਦੇ ਵਿੱਚ, ਪਰ ਉਹ ਕਹਿੰਦਾ ਵੀ ਐਂਡ ਦੇ ਉੱਤੇ ਤੁਹਾਨੂੰ ਜਾਨ ਆਪਣੀ ਮਿਲਣੀ ਆ। ਪਰ ਜੇ ਤੁਸੀਂ ਡਰ ਦੇ ਕਰਕੇ ਹੁਣ ਛੱਡ ਦਿੰਦੇ ਆ, ਤੁਸੀਂ ਆਹ ਜਾਨ ਲੱਗਦਾ ਹੋਊਗਾ ਤੁਹਾਨੂੰ ਵੀ ਅਸੀਂ ਬਚਾ ਰਹੇ ਹਾਂ ਇਹ ਜਾਨ, ਪਰ ਅਸਲ ਵਿੱਚ ਤੁਸੀਂ ਆਪਣੀ ਅਸਲ ਜਿਹੜਾ ਜੀਵਨ ਹੈ ਉਹ ਗਵਾ ਰਹੇ ਆ। ਕਹਿੰਦਾ ਜੇ ਮਨੁੱਖ ਫਿਰ ਉਹ ਕਹਿੰਦਾ ਪਰ ਜੇ ਕੋਈ ਮੇਰੇ ਲਈ ਆਪਣੀ ਜਾਨ ਗਵਾਵੇ ਉਹ ਉਸ ਨੂੰ ਪ੍ਰਾਪਤ ਕਰੇਗਾ। ਜੇ ਮਨੁੱਖ ਸਾਰੇ ਜਗਤ ਨੂੰ ਕਮਾਵੇ ਪਰ ਆਪਣੀ ਜਾਨ ਗਵਾ ਬੈਠੇ ਤਾਂ ਉਸ ਨੂੰ ਕੀ ਲਾਭ ਹੋਵੇਗਾ? ਜਾਂ ਮਨੁੱਖ ਆਪਣੀ ਜਾਨ ਦੇ ਬਦਲੇ ਕੀ ਦੇਵੇਗਾ? ਕਿਉਂਕਿ ਮਨੁੱਖ ਦਾ ਪੁੱਤਰ ਆਪਣੇ, ਇੰਟਰਸਟਿੰਗ ਇਹ ਚੀਜ਼ ਹੈ, ਜੇ ਤੁਹਾਨੂੰ ਅੱਜ ਜੇ ਕਿਸੇ ਨੂੰ ਕਹਿ ਦੇਵੇ ਵੀ ਤੁਹਾਡੀ ਜਿਹੜੀ ਉਮਰ 40 ਸਾਲ ਹੋਰ ਮੈਂ ਵਧਾ ਸਕਦਾ ਹਾਂ $5 ਲੱਖ ਲਈ, ਰਾਈਟ, ਕੈਨੇਡੀਅਨ ਡਾਲਰ ਬਾਰੇ ਮੈਂ ਗੱਲ ਕਰਦਾ, ਅਸੀਂ ਕਹਾਂਗੇ ਵੀ ਜੇ ਸਾਡੇ ਕੋਲ ਹੋਊਗਾ ਪੈਸਾ ਅਸੀਂ ਦਵਾਂਗੇ। ਉਹ ਕਹਿੰਦਾ ਵੀ ਜਾਂ ਮਨੁੱਖ ਆਪਣੀ ਜਾਨ ਦੇ ਬਦਲੇ ਕੀ ਦੇਵੇਗਾ, ਮਤਲਬ ਕੀ ਨਹੀਂ ਦੇਵੇਗਾ। ਉਹ ਤਾਂ ਕਹਿਣ ਦਾ ਮਤਲਬ ਜੇ ਤੁਸੀਂ ਆਪਣੀ ਅਸਲੀ ਜਾਨ ਦੀ ਪਰਵਾਹ ਕਰਦੇ ਆ, ਤੇ ਮੈਨੂੰ ਪਤਾ ਵੀ ਤੁਸੀਂ ਕਰਦੇ ਆ, ਫਿਰ ਤੁਸੀਂ ਇਸ ਜੀਵਨ ਬਾਰੇ ਨਾ ਸੋਚੋ। ਜੇ ਤੁਹਾਨੂੰ ਸਤਾਹਟਾਂ ਸਹਿਣੀਆਂ ਪੈਣੀਆਂ ਤਾਂ ਦੂਜਿਆਂ ਦੀਆਂ ਲਲਕਾਰਾਂ ਦਾ ਸਾਹਮਣਾ ਕਰਨਾ ਪੈਂਦਾ ਜਾਂ ਮੌਤ ਦਾ ਵੀ, ਤੁਸੀਂ ਇਹ ਸੋਚੋ ਵੀ ਇਹ ਜਿਹੜਾ ਅਸੀਂ ਆਪਣੀ ਜਾਨ ਭਵਿੱਖ ਦੀ ਜਿਹੜੀ ਬਚਾਉਣੀ ਆ, ਸਦਾ ਦੀ ਜਿਹੜੀ ਬਚਾਉਣੀ ਆ, ਉਹਨੂੰ ਅਸੀਂ ਬਚਾਉਣਾ।
ਨਾ ਕਿ ਇਸ ਥੋੜ੍ਹੇ ਸਾਲਾਂ ਨੂੰ ਬਚਾਉਣਾ ਜਾਂ ਇਸ ਅੱਜ ਦੀ ਥੋੜ੍ਹੀ ਜਿਹੀ ਖੁਸ਼ੀ ਨੂੰ ਰੱਖਣਾ। ਜੇ ਮਨੁੱਖ ਸਾਰੇ ਜਗਤ ਨੂੰ ਕਮਾਵੇ ਪਰ ਆਪਣੀ ਜਾਨ ਗਵਾ ਬੈਠੇ ਤਾਂ ਉਸ ਨੂੰ ਕੀ ਲਾਭ ਹੋਵੇਗਾ? ਜਾਂ ਮਨੁੱਖ ਆਪਣੀ ਜਾਨ ਦੇ ਬਦਲੇ ਕੀ ਦੇਵੇਗਾ? ਕਿਉਂਕਿ ਮਨੁੱਖ ਦਾ ਪੁੱਤਰ ਆਪਣੇ ਦੂਤਾਂ ਨਾਲ ਆਪਣੇ ਪਿਤਾ ਦੇ ਤੇਜ ਵਿੱਚ ਆਵੇਗਾ ਅਤੇ ਉਸ ਸਮੇਂ ਉਹ ਹਰੇਕ ਨੂੰ ਉਸ ਦੇ ਕੰਮਾਂ ਦੇ ਅਨੁਸਾਰ ਫਲ ਦੇਵੇਗਾ। ਮੈਂ ਤੁਹਾਨੂੰ ਸੱਚ ਕਹਿੰਦਾ ਹਾਂ ਕਿ ਜੋ ਇੱਥੇ ਖੜ੍ਹੇ ਹਨ, ਇਹਨਾਂ ਵਿੱਚੋਂ ਕੁਝ ਉਹ ਹਨ ਜਿਹੜੇ ਉਦੋਂ ਤੱਕ ਮੌਤ ਦਾ ਸਵਾਦ ਨਾ ਚੱਖਣਗੇ ਜਦੋਂ ਤੱਕ ਉਹ ਮਨੁੱਖ ਦੇ ਪੁੱਤਰ ਨੂੰ ਉਸ ਦੇ ਰਾਜ ਵਿੱਚ ਆਉਂਦਾ ਨਾ ਵੇਖ ਲੈਣ। ਇੱਥੇ ਮੱਤੀ 16 ਖਤਮ ਹੁੰਦੀ ਹੈ।